ਹਾਂਜੀ, ਅੱਜ ਅ, ਤੁਹਾਡੇ ਨਾਲ ਅਸੀਂ ਮਿਲਾਉਣ ਜਾ ਰਹੇ ਹਾਂ ਬਲਰਾਮ ਜੀ ਨੂੰ। Balram Bodhi ਦੇ ਨਾਮ ਤੋਂ ਵੀ ਕੁਝ ਦੋਸਤ ਉਹਨਾਂ ਨੂੰ ਜਾਣਦੇ ਹੋਣਗੇ। ਤਾਂ ਬਲਰਾਮ ਜੀ ਅ, ਇੱਕ ਨਾਟਕਕਾਰ ਨੇ, ਅ, ਜਿਨ੍ਹਾਂ ਨੇ ਵੱਖ-ਵੱਖ ਰੇਡੀਓ ਨਾਟਕ, ਟੀ ਵੀ ਸੀਰੀਅਲਸ ਹੋ ਗਏ ਅਤੇ ਇਸ ਤੋਂ ਇਲਾਵਾ ਥੀਏਟਰ ਦੀਆਂ ਅਲੱਗ-ਅਲੱਗ ਵਰਕਸ਼ਾਪਸ ਹੋ ਗਈਆਂ, ਅਲੱਗ-ਅਲੱਗ ਡਾਇਮੈਂਸ਼ਨਸ ਹੋ ਗਈਆਂ, ਤਾਂ ਉਹਦੇ 'ਚ ਉਹਨਾਂ ਨੇ ਲਗਭਗ ਪਿਛਲੇ ਕਹਿ ਲਈਏ ਤਾਂ ਵੀਹ ਪੱਚੀ ਸਾਲ ਤੋਂ ਉਹ ਕੰਮ ਕਰ ਰਹੇ ਨੇ। ਇਸ ਤੋਂ ਇਲਾਵਾ ਉਹ ਇੱਕ ਅਨੁਵਾਦਕ ਵੀ ਨੇ, ਜਿਨ੍ਹਾਂ ਨੇ ਕਿ ਸਿਰਫ ਲਿਟਰੇਚਰ ਹੀ ਨਹੀਂ, ਸਗੋਂ ਇਸ ਤੋਂ ਇਲਾਵਾ ਸਾਇੰਸ, ਹਿਸਟਰੀ, ਪੋਲੀਟਿਕਸ, ਐਜੂਕੇਸ਼ਨ, ਅਰਥ ਸ਼ਾਸਤਰ ਅਤੇ ਰਿਲੀਜਨ, ਤੇ ਕਹਿਣ ਦਾ ਭਾਵ ਕਿ ਲਿਟਰੇਚਰ ਤੋਂ ਬਿਨਾਂ ਬਾਕੀ ਵਿਧਾਵਾਂ 'ਤੇ ਵੀ ਉਹਨਾਂ ਨੇ ਕੰਮ ਕੀਤਾ ਅਤੇ ਉਹ ਕਰ ਵੀ ਰਹੇ ਨੇ ਕੰਮ। ਇਸ ਤੋਂ ਇਲਾਵਾ ਉਹ ਇੱਕ ਕਵੀ ਨੇ, ਚਿੰਤਕ ਨੇ। ਤਾਂ ਆਪਾਂ ਉਹਨਾਂ ਦੇ ਜੀਵਨ ਬਾਰੇ ਅੱਜ ਜਾਣਾਂਗੇ, ਉਹਨਾਂ ਦੇ ਕੰਮ ਕਰਨ ਦੇ ਤਰੀਕੇ ਬਾਰੇ, ਉਹ ਅੱਜ ਕੱਲ੍ਹ ਕੀ ਕਰ ਰਹੇ ਨੇ, ਸਮਾਜ ਬਾਰੇ ਕੀ ਸੋਚਦੇ ਨੇ। ਤਾਂ ਉਹਨਾਂ ਨਾਲ ਆਪਾਂ ਅਲੱਗ-ਅਲੱਗ ਇਹਨਾਂ ਵਿਸ਼ਿਆਂ 'ਤੇ ਗੱਲ ਕਰਾਂਗੇ। ਤਾਂ ਜੀ ਬਲਰਾਮ ਜੀ, ਸਵਾਗਤ ਹੈ ਤੁਹਾਡਾ ਸਭ ਤੋਂ ਪਹਿਲਾਂ ਤਾਂ।
ਹਾਂਜੀ, ਸ਼ੁਕਰੀਆ ਜੀ।
ਜੀ, ਤਾਂ ਸਭ ਤੋਂ ਪਹਿਲਾਂ ਜੇ ਆਪਾਂ ਸ਼ੁਰੂ ਕਰੀਏ ਤਾਂ ਉਹ ਤੁਹਾਡੇ ਦੱਸੋ ਕਿ ਤੁਹਾਡੇ ਜਨਮ ਬਾਰੇ, ਤੁਸੀਂ ਤੁਹਾਡੀ ਪੜ੍ਹਾਈ ਕਿੱਥੋਂ ਦੀ ਹੈ, ਤਾਂ ਤੁਹਾਡੇ ਸ਼ੁਰੂਆਤੀ ਜੀਵਨ ਬਾਰੇ ਮਤਲਬ ਥੋੜ੍ਹਾ ਦੱਸੋ ਸਾਨੂੰ।
ਜਨਮ ਮੇਰਾ ਜੀ, ਜੇ ਮੈਂ ਗੱਲ ਕਰਾਂ ਤਾਂ ਮੇਰੀ ਮਾਂ ਬੜੇ ਇੰਟਰਸਟਿੰਗ ਤਰੀਕੇ ਨਾਲ ਮੇਰਾ ਜਨਮ ਬਾਰੇ ਦੱਸਦੀ ਹੁੰਦੀ ਸੀ ਕਿ ਨਹਿਰੂ ਗਿਆ ਤੇ ਮਹੀਨੇ ਬਾਅਦ ਮੇਰੇ ਘਰੇ ਆ ਗਿਆ। ਇਹ ਇਹ ਮੈਨੂੰ ਦੱਸਦਾ ਜੀ।
ਹੂੰ
ਮਤਲਬ ਕੁੱਲ ਮਿਲਾ ਕੇ ਗੱਲ ਹੈ ਕਿ ਚੌਂਹਠ ਦਾ, ਪੱਚੀ ਜੂਨ ਉੱਨੀ ਸੌ ਚੌਂਹਠ ਦਾ ਮੇਰਾ ਜਨਮ ਹੈ।
ਹੂੰ ਹੂੰ
ਨਹਿਰੂ ਸਾਹਿਬ ਮਹੀਨਾ ਪਹਿਲਾਂ ਗਏ ਆ ਸਤਾਈ ਮਈ ਉੱਨੀ ਸੌ ਚੌਂਹਠ ਨੂੰ, ਤੇ ਮਾਂ ਮੇਰੀ ਕਹਿੰਦੀ ਵੀ ਮੇਰੇ ਘਰੇ ਆ ਗਿਆ।
ਹੂੰ ਹਾਂ
ਤੇ ਐਕਸਪ੍ਰੈਸ਼ਨ ਮੈਨੂੰ ਵਧੀਆ ਲੱਗਦਾ ਇਹ।
ਜੀ।
ਹਾਂਜੀ, ਤੇ ਅੱਜ ਦੇ ਹਾਲਾਤ ਜਿੱਦਾਂ ਦੇ ਬਣ ਗਏ, ਹੋਰ ਵੀ ਵਧੀਆ ਲੱਗਦਾ।
ਹੂੰ
ਹਾਂਜੀ, ਤੇ ਕਪੂਰਥਲੇ 'ਚ ਹੋਇਆ ਜਨਮ।
ਜੀ, ਮਾਤਾ ਜੀ ਦਾ ਕੀ ਨਾਮ ਸੀ?
ਮੇਰੀ ਮਾਤਾ, ਦੇਖੋ ਇਹ ਬੜਾ ਸਾਡਾ ਕਹਿੰਦਾ ਕਮਾਲ ਦੀ ਗੱਲ ਆ, ਦੋ ਨਾਂ ਨੇ।
ਹੂੰ
ਹਾਂਜੀ, ਵੈਸੇ ਮੇਰੀ ਮਾਤਾ ਦਾ ਨਾਂ ਉਹ ਕਹਿੰਦੀ ਕਮਲਾ, ਪਰ ਵਿਆਹ ਤੋਂ ਬਾਅਦ ਜਿਵੇਂ ਨਾ ਔਰਤਾਂ ਦਾ ਨਾਮ ਬਦਲ ਦਿੰਦੇ, ਉਹਦਾ ਨਾਂ ਕਰਤਾ ਹੀ ਆਗਿਆਵਤੀ, ਕਿਉਂਕਿ ਆਗਿਆ 'ਚ ਚਾਹੀਦੀ ਹੈ।
ਹੂੰ ਹੂੰ ਹੂੰ
ਪਰ ਉਹ ਕਮਲਾ ਹੀ ਜ਼ਿਆਦਾ ਚੱਲਦਾ, ਕਮਲਾ ਹੀ ਜ਼ਿਆਦਾ ਚੱਲਦਾ ਮਾਤਾ ਜੀ ਦਾ ਮੇਰਾ ਨਾਂ।
ਹੂੰ
ਤੇ ਜਿਵੇਂ ਜਦੋਂ ਆਪਾਂ ਅਗਲੇ ਨਾਟਕਾਂ ਦੀ ਗੱਲ ਕਰਾਂਗੇ ਤਾਂ ਤੁਸੀਂ ਦੇਖੋਗੇ ਕਈ ਨਾਟਕਾਂ ਦੇ ਤੇ ਮੇਰੇ ਪਾਤਰਾਂ ਦੇ ਡਾਇਲਾਗ ਮੈਨੂੰ ਬਾਅਦ 'ਚ ਪਤਾ ਲੱਗਦਾ ਉਹ ਸਿੱਧੇ ਮਾਤਾ ਤੋਂ ਆਏ।
ਹੂੰ
ਹਾਂਜੀ, ਤੇ ਵੀਹ ਸਾਲ ਤੱਕ ਦਾ ਜਿਹੜਾ ਮੇਰਾ ਪਹਿਲਾ ਜੀਵਨ ਹੈ ਉਹ ਕਪੂਰਥਲੇ ਦੇ ਵਿੱਚ ਹੀ ਰਿਹਾ, ਸਕੂਲ ਦੀ ਪੜ੍ਹਾਈ ਵੀ ਤੇ ਕਾਲਜ ਦੀ ਪੜ੍ਹਾਈ ਵੀ।
ਹੂੰ।
ਇੰਟਰਸਟਿੰਗ ਜਿਹੜਾ ਐਸਪੈਕਟ ਮੈਨੂੰ ਲੱਗਦਾ ਹੈ, ਜਿਹੜਾ ਅੱਗੇ ਜਾ ਕੇ ਬਹੁਤ ਜੁੜਿਆ ਹੋਊਗਾ, ਉਹ ਸੀਗਾ ਵੀ ਮੇਰੇ ਜਿਹੜੇ ਫਾਦਰ ਸੀ, ਇੱਕ ਪਾਸੇ ਤਾਂ ਉਹ ਬੈਂਕ 'ਚ ਨੌਕਰੀ ਕਰਦੇ ਸੀ, ਪਰ ਨਾਲ ਨਾਲ ਇੱਕ ਮੰਦਰ ਸੀ, ਉੱਥੇ ਪੁਜਾਰੀ ਸੀ।
ਹੂੰ।
ਤੇ ਉਹ ਗਾਂਹ ਮੈਨੂੰ ਬਾਅਦ ਲੱਗਿਆ ਵੀ ਉਹ ਮੰਦਰ ਜਿਹੜਾ ਸੀ ਨਾ, ਉਹਨੇ ਇੱਕ ਮੇਰੇ ਮੇਰੇ ਉੱਤੇ ਬਹੁਤ ਵੱਡਾ ਪ੍ਰਭਾਵ ਪਿਆ। ਉਹ ਸੀ, ਉਹਦਾ ਮੰਦਰ ਦਾ ਨਾਂ ਸੀ ਮੁਲਤਾਨੀ ਮੰਦਰ।
ਓਕੇ।
ਮੁਲਤਾਨੀ ਮੰਦਰ ਜਿਹੜਾ ਸੀ, ਜਿੱਥੇ ਉਹ ਪੁਜਾਰੀ ਸਨ, ਉਹ ਜਿਹੜੇ ਪਾਰਟੀਸ਼ਨ ਤੋਂ ਬਾਅਦ ਉਜੜ ਕੇ ਉੱਥੋਂ ਬਹਾਵਲਪੁਰ ਤੋਂ, ਮੁਲਤਾਨ ਤੋਂ ਲੋਕ ਆਏ ਹੋਏ ਸੀਗੇ।
ਹੂੰ। ਹੂੰ। ਹੂੰ।
ਉਹ ਉਹਨਾਂ ਨੇ ਸ਼ਹਿਰ ਤੋਂ ਬਾਹਰ ਉਹਨਾਂ ਨੂੰ ਥਾਂ ਦੇ ਦਿੱਤੀ ਜਿੱਥੇ ਉਹਨਾਂ ਨੂੰ ਜਗ੍ਹਾ ਮਿਲੀ ਸੀ। ਉਹ ਬੰਦ, ਅੱਗੇ ਜਾ ਕੇ ਬੰਦ ਹੋ ਜਾਂਦਾ ਸੀ ਮਹੱਲਾ, ਤੇ ਉੱਥੇ ਉਹਨਾਂ ਨੇ ਐਂਡ ਦੇ ਉੱਤੇ ਜਾ ਕੇ ਇੱਕ ਮੰਦਰ ਆਪਣਾ ਬਣਾਇਆ ਹੋਇਆ।
ਹੂੰ।
ਤੇ ਬਚਪਨ ਮੇਰਾ ਜਿਹੜਾ ਮੇਰੇ ਘਰ ਤੋਂ ਲੈ ਕੇ ਉਹ ਮੰਦਰ ਤੱਕ ਹੈ ਨਾ ਜਿਹੜਾ ਹੈ, ਉਹ ਬਹੁਤ ਸਮਾਂ ਉੱਥੇ ਬੀਤਿਆ, ਤੇ ਉਹ ਸਾਰੇ ਸ਼ਹਿਰ ਨਾਲੋਂ ਵੱਖਰੀ ਬੋਲੀ ਬੋਲਦੇ ਸੀ ਲੋਕ।
ਹੂੰ।
ਇਹ ਬਹੁਤ ਮੇਰੇ ਲਈ, ਮੇਰੇ ਪਹਿਲੇ ਦੋਸਤ ਉੱਥੇ ਬਣੇ।
ਹੂੰ।
ਤੇ ਬਾਅਦ ਦੇ ਵਿੱਚ ਜਦੋਂ ਥੋੜ੍ਹੀ ਜਿਹੀ ਹੋਸ਼ ਸੰਭਾਲੀ ਤੇ ਫਿਰ ਉਹ ਪਾਰਟੀਸ਼ਨ ਨਾਲ ਜੁੜ ਕੇ ਤੇ ਉਹ ਸਾਰੀਆਂ ਚੀਜ਼ਾਂ ਨੇ ਮੇਰਾ ਇੱਕ ਕਿਸਮ ਦਾ ਜਿਹੜਾ ਜਿਹਨੂੰ ਕਹਿੰਦੇ ਆ ਵੀ ਸੰਸਾਰ ਬੋਧ ਬਣਿਆ ਦੁਨੀਆ ਨੂੰ ਦੇਖਣ ਦਾ, ਵੰਡ ਵੀ ਇਹ ਸਾਰੇ ਦੰਗੇ ਕੀ ਹੁੰਦੇ ਆ, ਕਿਉਂ ਲੋਕਾਂ ਨੂੰ ਇਹ ਉਹ ਉਹ ਕਿਤੇ ਬਚਪਨ ਤੋਂ।
ਹੂੰ।
ਫਿਰ ਜਦੋਂ ਖਾਸ ਤੌਰ ਦੇ ਉੱਤੇ ਦੇਖੋ ਸੰਤਾਲੀ ਚ ਬੰਦੇ ਉਹ ਉਜੜ ਕੇ ਆਏ ਉਹ, ਤੇ ਫਿਰ ਜਦੋਂ ਮੈਂ ਚੌਂਹਠ ਦਾ ਮੇਰਾ ਜਨਮ ਹੈ, ਵੀਹ ਕੁ ਸਾਲ, ਸਤਾਰਾਂ ਅਠਾਰਾਂ ਸਾਲਾਂ ਦਾ ਸੀ, ਪੰਜਾਬ ਦੇ ਵਿੱਚ
ਹੂੰ।
ਟੈਰਰਿਜ਼ਮ ਵਾਲਾ ਦੌਰ ਸ਼ੁਰੂ ਹੋ ਗਿਆ।
ਹੂੰ।
ਹੁਣ ਜਦੋਂ ਮੈਂ ਕਹਿੰਦਾ ਮੇਰੇ ਪਿਤਾ ਉੱਥੇ ਪੁਜਾਰੀ ਸਨ, ਤੇ ਜਦੋਂ ਉਹ ਜਿਹੜੇ ਬੰਦੇ ਆਏ, ਉਹਨਾਂ ਨੇ ਨਾ ਛੋਟੀਆਂ ਛੋਟੀਆਂ ਦੁਕਾਨਾਂ, ਹੱਟੀਆਂ ਜਿਹੜੀਆਂ ਨੇ ਨਾ,
ਹੂੰ। ਹੂੰ।
ਮਤਲਬ ਕਿਸਾਨ ਤਾਂ ਹੈ ਨਹੀਂ ਸੀ ਉਹ, ਤੇ ਵੱਡੀਆਂ ਦੁਕਾਨਾਂ ਸ਼ਹਿਰ 'ਚ ਖੋਲ੍ਹਣ ਦਾ ਉਹਨਾਂ ਕੋਲ ਕੁਛ ਹੈ ਨਹੀਂ ਸੀ।
ਹੂੰ।
ਤੇ ਆਲੇ ਦੁਆਲੇ ਦੇ ਪਿੰਡਾਂ 'ਚ ਰਬੀਦੀ ਇਹ ਉਹ ਹੈ ਨਾ, ਨਾਲ ਇੱਦਾਂ ਦੇ ਪਿੰਡ ਜਿਹੜੇ ਪਿੰਡ ਮੁਸਲਮਾਨ ਛੱਡ ਕੇ ਚਲੇ ਗਏ ਸੀ ਆਲੇ ਦੁਆਲੇ, ਉੱਥੇ ਜਾ ਕੇ ਉਹਨਾਂ ਨੇ ਛੋਟੀ ਛੋਟੀਆਂ ਦੁਕਾਨਾਂ ਪਾ ਲਈਆਂ।
ਹੂੰ।
ਤੇ ਉਹ ਦੁਕਾਨਾਂ ਪਾ ਲਈਆਂ ਤੇ ਉੱਥੇ ਮੇਰੇ ਪਿਤਾ ਜੀ ਨੂੰ ਜਿਹੜਾ ਹੈਗਾ ਫਿਰ ਉਹ ਕੋਈ ਉਹਨਾਂ ਨੇ ਕੋਈ ਰਮਾਇਣ ਦਾ ਪਾਠ ਕਰਨਾ ਜਾਂ ਕੋਈ ਹੋਰ ਇੱਦਾਂ ਦਾ ਜੋ ਵੀ ਹਿੰਦੂ ਉਹਦੇ ਨਾਲ ਜੁੜੇ ਹੋਏ ਪਾਠ ਕਰਵਾਉਂਦੇ, ਤੇ ਉਹ ਨਾਲ ਮੈਂ ਵੀ ਚਲੇ ਜਾਂਦਾ ਸੀ।
ਹੂੰ।
ਤੇ ਮੈਂ ਜਦੋਂ ਦੇਖਿਆ ਤੇ ਜਦੋਂ ਫਿਰ ਪੰਦਰਾਂ ਸੋਲਾਂ ਸਾਲਾਂ ਦਾ ਹੋਇਆ ਤੇ ਟੈਰਰਿਜ਼ਮ ਦਾ ਦੌਰ ਸ਼ੁਰੂ ਹੋਇਆ, ਤੇ ਉਹਨਾਂ ਦੀਆਂ ਉਹ ਦੁਕਾਨਾਂ ਵੀ ਬੰਦ ਹੋਣੀਆਂ ਸ਼ੁਰੂ ਹੋ ਗਈਆਂ।
ਹੂੰ।
ਮਤਲਬ ਵੀਹ ਪੱਚੀ ਸਾਲ ਲਾ ਕੇ ਉਹਨਾਂ ਨੇ ਪਾਕਿਸਤਾਨ ਤੋਂ ਬਹਾਵਲਪੁਰ, ਮੁਲਤਾਨ ਵਗੈਰਾ ਜੀ ਉਹ ਆਲੇ ਦੁਆਲੇ ਦੇ ਉੱਥੋਂ ਆ ਕੇ ਜੋ ਮਾੜਾ ਮੋਟਾ ਆਪਣਾ ਕੰਮ ਕਾਰ ਚਲਾਇਆ, ਉਹ ਫਿਰ ਉਜੜ ਗਿਆ।
ਹੂੰ।
ਹੁਣ ਫਿਰ ਉਹ ਘਰਾਂ 'ਚ ਆ ਕੇ ਬੈਠੇ ਨੇ ਲੋਕੀ, ਤੇ ਉਹ ਘਰਾਂ ਦੇ ਵਿੱਚ ਉਹਨਾਂ ਦੇ ਲੜਾਈਆਂ ਹੋ ਰਹੀਆਂ ਨੇ, ਇਹ ਹੋ ਰਹੀਆਂ ਨੇ। ਤੇ ਉਹ ਸਾਰੇ ਕੁਛ ਦਾ ਉਸ ਮੁਹੱਲੇ ਦੇ ਨਾਲ ਜਿਹੜਾ ਮੇਰਾ ਰਿਲੇਸ਼ਨ ਆ, ਉਹਨੇ ਮੈਨੂੰ ਇੱਕ ਤਰੀਕੇ ਨਾਲ ਮੈਨੂੰ ਲੱਗਦਾ ਪੂਰੀ ਦੁਨੀਆ ਨਾਲ, ਨਹੀਂ ਤਾਂ ਸ਼ਾਇਦ ਮੈਂ ਇਕੱਲੇ ਕਪੂਰਥਲੇ ਨਾਲ ਜੁੜਦਾ।
ਹੂੰ। ਹੂੰ।
ਉਸ ਮੁਹੱਲੇ ਨੇ ਮੈਨੂੰ ਵੰਡ ਨਾਲ, ਪਾਕਿਸਤਾਨ ਨਾਲ, ਪੋਲੀਟਿਕਸ ਨਾਲ, ਭਾਸ਼ਾ ਦੀ ਉਹਦੇ ਨਾਲ, ਇਹ ਸਾਰੀ ਜਿਹੜੀਆਂ ਵੀ ਕਿ ਕਿਵੇਂ ਛੋਟਾ ਬੰਦਾ ਕਿਵੇਂ ਜਿਹੜਾ ਹੈ ਉਹ ਸਭ ਤੋਂ ਵੱਧ ਇਫੈਕਟਡ ਹੁੰਦਾ ਹੈ। ਮੇਰੀ ਸੈਂਸਿਟੀਵਿਟੀ ਨੂੰ ਤਿੱਖਾ ਕਰਨ 'ਚ ਤੇ ਉਹ ਮੰਦਰ ਤੇ ਇਹ ਸਾਰੇ ਕੁਝ ਦੇ ਨਾਲ ਨਾਲ ਮੈਂ ਕਾਸਟਿਜ਼ਮ ਕਿਵੇਂ ਕੰਮ ਕਰਦੀ ਹੈ,
ਹੂੰ ਹੂੰ
ਜਾਤ ਕਿਵੇਂ ਕੰਮ ਕਰਦੀ ਹੈ।
ਹੂੰ
ਮੇਰੇ ਪਿਤਾ ਜੀ ਬਹੁਤ ਕਮਾਲ ਦੇ ਆਦਮੀ ਸਨ। ਵੈਸੇ ਸਾਰੇ ਬੰਦਿਆਂ ਨੂੰ ਆਪਣੇ ਬਹੁਤ ਕਈ ਵਕਤਾਂ ਦੇ ਉਹਨਾਂ ਦਾ, ਜਿਵੇਂ ਬੈਂਕ ਦੇ ਵਿੱਚ ਜਦੋਂ ਰਿਟਾਇਰ ਹੋਏ, ਇਮਾਨਦਾਰੀ ਦਾ ਉਹਨਾਂ ਦਾ ਬੜਾ ਸਿੱਕਾ ਸੀ, ਪਰ ਬਹੁਤ ਕਾਸਟੀਅਸ ਸੀ।
ਹੂੰ ਹੂੰ ਹੂੰ
ਜਾਤ ਨੂੰ ਲੈ ਕੇ ਬਹੁਤ ਉਹਨਾਂ ਦੇ, ਆਪਾਂ ਉਸ ਕਦੇ ਇੱਥੇ ਨਹੀਂ ਜਾ ਸਕਦੇ। ਤੇ ਉਹ ਵੇਦਾਂ ਦਾ ਹਵਾਲਾ ਦਿੰਦੇ, ਵੇਦਾਂ 'ਚ ਲਿਖਿਆ ਹੈ ਕਿ ਸ਼ੂਦਰ ਐ ਬਣੇ ਤੇ ਬ੍ਰਾਹਮਣ ਐ ਹੋਏ।
ਹੂੰ
ਮੈਨੂੰ ਨਹੀਂ ਲੱਗਦਾ ਉਹਨਾਂ ਨੇ ਕਦੀ ਪੜ੍ਹਨੇ ਤਾਂ ਦੂਰ, ਕਿਉਂਕਿ ਵੈਸੇ ਜਿੰਨੀਆਂ ਉਹਨਾਂ ਦੀਆਂ ਮੈਂ ਕਿਤਾਬਾਂ ਦੇਖੀਆਂ, ਉਹਨਾਂ 'ਚ ਕਦੀ ਮੈਂ ਵੇਦ ਨਹੀਂ ਦੇਖੇ।
ਹੂੰ
ਰਮਾਇਣ ਦੇਖੀ ਹੈ, ਭਾਗਵਤ ਪੁਰਾਣ ਦੇਖੀ ਹੈ, ਗੀਤਾ ਦੇਖੀ ਹੈ। ਇਹ ਸਾਰਾ ਕੁਝ ਉਹਨਾਂ ਨੇ ਸਿੱਖਿਆ ਕਲਿਆਣ ਕਲਿਆਣ ਦੇ ਅੰਕ ਆਉਂਦੇ ਹੁੰਦੇ ਸੀ, ਹਨਾ।
ਓਕੇ।
ਤੇ ਉਸ ਮੰਦਰ ਦੇ ਵਿੱਚ ਮੈਂ ਬਹੁਤ ਦੇਰ ਬਾਅਦ ਉਹਨੇ ਦੇਖਿਆ ਕਿ ਮੈਂ ਹੁਣ ਪਤਾ ਨਹੀਂ ਕਹਿਣਾ ਹੀ ਪਈ ਆ ਲੈ ਕੇ ਕਿ ਜਿਹੜੇ ਗਲੀ 'ਚ ਸਫਾਈ ਕਰਦੇ ਆ ਜਾਂ ਹੋਰ ਉਹ ਕਰਦੇ ਆ, ਉਹ ਮੰਦਰ ਦੀ ਪੌੜੀਆਂ ਤੋਂ ਥੱਲੇ ਹੀ ਬੈਠਦੇ।
ਓਕੇ।
ਕਦੀ ਮੈਂ ਬਾਅਦ ਦੇਖਿਆ ਕਿ ਮਤਲਬ ਐਂਟਰ ਮੰਦਰ ਦੇ ਅੰਦਰ ਕਰਦੇ ਹੋਏ ਮੈਂ ਆਪਣੇ ਬਚਪਨ ਦੇ 'ਚ ਇਹ ਸਾਰੀਆਂ ਚੀਜ਼ਾਂ ਉੱਥੋਂ ਮੇਰੇ ਅੰਦਰ ਸਵਾਲ ਉੱਠਣੇ, ਤੇ ਉਹ ਕਈ ਵਾਰੀ ਮੇਰੇ ਮੈਂ ਸਵਾਲ ਉੱਠਣਾ ਤੇ ਪਿਤਾ ਜੀ ਨੂੰ ਪੁੱਛਣਾ ਤੇ ਉਹਨਾਂ ਨੇ ਕਹਿਣਾ ਨਹੀਂ ਨਹੀਂ, ਇਹ ਡਾਂਟਿਆ ਨਹੀਂ ਕਦੀ, ਪਰ ਉਹਨਾਂ ਨੇ ਕਿਹਾ ਵੀ ਨਹੀਂ, ਇਹ ਸਵਾਲ ਨਹੀਂ ਪੁੱਛਣਾ।
ਹੂੰ ਹੂੰ ਹੂੰ
ਸਵਾਲ ਪੁੱਛਣ ਦੀ ਆਦਤ।
ਇਹ ਸਾਰਾ ਉਦੋਂ ਵਿਜ਼ੂਅਲੀ ਤੁਹਾਡੀ ਸਾਰੀ ਲਰਨਿੰਗ ਹੁੰਦੀ ਰਹੀ ਜਾਂ ਕੁਝ ਉਦੋਂ ਪੜ੍ਹਨ ਵਾਲਾ ਵੀ ਥੋੜ੍ਹਾ ਬਹੁਤ ਸ਼ੁਰੂ ਹੋਇਆ ਸੀ?
ਪੜ੍ਹਨ ਦਾ ਮੈਨੂੰ ਬਚਪਨ ਤੋਂ, ਕਿਉਂਕਿ ਅਮਨ ਸਾਹਿਬ ਇੱਕ ਕਲਿਆਣ ਪਿਤਾ ਜੀ ਦੇ ਅੰਦਰ ਹੀ ਮੈਂ ਪੜ੍ਹਦਾ ਹੀ।
ਹੂੰ
ਇਹ ਜਿੰਨੀਆਂ ਵੀ ਇਹਨਾਂ ਦੀ ਧਾਰਮਿਕ ਕਿਤਾਬਾਂ ਸੀਗੀਆਂ ਇਹਨਾਂ ਦੀਆਂ, ਕਹਿ ਲਓ ਸਾਡੇ ਸਾਡੀਆਂ ਸਾਰੇ ਜੋ ਵੀ ਹੈ, ਰਮਾਇਣ ਹੈ ਔਰ ਭਾਗਵਤ ਪੁਰਾਣ ਪੂਰਾ ਕਾਫੀ ਵੱਡਾ ਹੈ, ਹੈ ਜੀ, ਤੇ ਗੀਤਾ, ਹੈ ਨਾ।
ਹੂੰ ਹੂੰ ਹਾਂਜੀ ਹੂੰ
ਇਹ ਮੈਂ ਕਾਫੀ ਛੋਟੀ ਉਮਰ ਦੇ ਵਿੱਚ ਜਿਹੜਾ ਹੈ, ਮੈਨੂੰ ਲੱਗਦਾ ਕਿ ਦਸ ਬਾਰਾਂ ਸਾਲ ਦੀ ਉਮਰ ਇਹ ਮੈਂ ਪੜ੍ਹਿਆ ਔਰ ਮੈਨੂੰ ਯਾਦ ਬਹੁਤ ਜਲਦੀ ਹੋ ਜਾਂਦਾ ਸੀ।
ਹੂੰ ਹੂੰ ਸਿਲੇਬਸ ਦੀਆਂ ਜਿਹੜੀਆਂ ਸੀਗਾ ਉਹਦੇ 'ਚ ਵੀ ਇੱਦਾਂ ਹੀ ਮਤਲਬ ਹੁਸ਼ਿਆਰ ਸੀ, ਮਤਲਬ ਮੂਹਰਲੀ ਕਤਾਰ ਵਾਲਿਆਂ 'ਚੋਂ ਸੀ ਜਾਂ ਮਤਲਬ
ਇਹ ਇਸ ਮੋਰਲੀ ਕਤਾਰ ਵਾਲੇ ਚ ਤਾਂ ਨਹੀਂ ਕਹਿ ਸਕਦੇ, ਲੇਕਿਨ ਜਿਹੜਾ ਸੈਂਟਰ ਜੇ ਵਾਲਾ ਹੁੰਦਾ ਉਹ ਤੋਂ ਥੋੜ੍ਹਾ ਥੋੜ੍ਹਾ, ਕਿਉਂਕਿ ਉਹਦੇ 'ਚ ਮੇਰਾ ਇੰਟਰਸਟ ਜਿਹੜਾ ਸੀ ਕਵਿਤਾ ਕਹਾਣੀਆਂ ਦੇ ਵਿੱਚ, ਹਿਸਟਰੀ ਦੇ ਵਿੱਚ ਤਾਂ ਸੀ ਹਾਂ ਲੈ ਕੇ, ਲੇਕਿਨ ਉਹਨਾਂ ਦਿਨਾਂ 'ਚ ਕੋਈ ਬਹੁਤ ਜ਼ਿਆਦਾ ਇਸ ਕਿਸਮ ਦਾ ਬਹੁਤ ਪ੍ਰੈਸ਼ਰ ਨਹੀਂ ਸੀ ਹੁੰਦਾ ਵੀ ਮੈਥ ਕੀ ਹੈ, ਸਾਇੰਸ ਕੀ ਹੈ, ਇਹ ਉਹ ਹੈ।
ਹੂੰ
ਇਹ ਚੀਜ਼ਾਂ ਬਾਅਦ 'ਚ ਜਾ ਕੇ ਐਂਟਰ ਹੋਈਆਂ।
ਹੂੰ ਹੂੰ
ਪਰ ਬਹੁਤਾ ਮਾਹੌਲ ਜਿਹੜਾ ਸੀ ਉਹ ਘਰ ਦਾ, ਮੈਂ ਅੱਜ ਦੇ ਅਰਥਾਂ 'ਤੇ ਜਿਵੇਂ ਮੈਂ ਧਰਮ ਨੂੰ ਸਮਝਦਾ ਉਹਨੂੰ ਧਰਮ ਤਾਂ ਨਹੀਂ ਕਹਿ ਸਕਦਾ, ਲੇਕਿਨ ਜਿਹੜਾ ਅਰਥਾਂ ਦੇ ਵਿੱਚ ਧਰਮ ਨੂੰ ਲਿਆ ਜਾਂਦਾ ਹੈ, ਬੜਾ ਧਾਰਮਿਕ ਮਾਹੌਲ ਸੀ।
ਹੂੰ ਹੂੰ
ਐਂ ਕਹ ਲਓ ਵੀ ਬ੍ਰਾਹਮਣ ਪਰਿਵਾਰ, ਘਰ 'ਚ ਭਈ ਬਾਥਰੂਮ ਨਹੀਂ ਹੈ, ਲੇਕਿਨ ਇੱਕ ਛੋਟਾ ਜਿਹਾ ਮੰਦਰ, ਛੋਟਾ ਜਿਹਾ, ਬਿਲਕੁਲ ਛੋਟਾ ਜਿਹਾ, ਪੌੜੀਆਂ ਦੇ ਨਾਲ ਬਣਿਆ ਹੋਇਆ ਉਹ ਮੰਦਰ ਆ।
ਹੂੰ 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 ਹੂੰ
ਘਰ ਦੇ ਅੰਦਰ ਵੀ ਮੰਦਰ, ਬਾਥਰੂਮ ਨਹੀਂ ਹੈ,
ਹੂੰ। ਹੂੰ।
ਮਤਲਬ ਉਹ ਨੈਸੈਸਿਟੀ ਨਹੀਂ ਹੈ ਇਸ ਕਿਸਮ ਦਾ, ਪਿਆਜ਼ ਨਹੀਂ ਬਣੇਗਾ, ਮਤਲਬ ਰਸੋਈ 'ਚ ਜੁੱਤੀ ਲੈ ਕੇ ਨਹੀਂ ਜਾਓ।
ਹੂੰ।
ਸਾਡੇ ਈਵਨ ਸਾਡੇ ਵਿਆਹਾਂ ਦੇ ਵਿੱਚ ਵੀ ਪਿਆਜ਼ ਨਹੀਂ, ਬਿਲਕੁਲ ਉਹਦੀ ਇਜਾਜ਼ਤ ਨਹੀਂ ਸੀ। ਪਿਤਾ ਜੀ ਦਾ ਇੰਨਾ ਮਤਲਬ ਜਿਹੜਾ ਹੈ ਉਹ ਸਖਤ ਕਿਸਮ ਦਾ ਉਹਨਾਂ ਦਾ ਉਹ ਸੀਗਾ।
ਹੂੰ। ਹੂੰ।
ਆਪਾਂ ਬਹੁਤੀ ਵਿਸਤਾਰ 'ਚ ਉਹਨਾਂ ਦੇ ਬਾਰੇ ਨਹੀਂ ਜਾ ਸਕਦੇ।
ਜੀ, ਆਪਾਂ ਇਸ ਚੀਜ਼ ਨੂੰ ਆਪਾਂ ਹੁਣ ਦੇ ਉਹਦੇ ਨਾਲ ਵੀ ਜੋੜਾਂਗੇ ਬਾਅਦ 'ਚ ਜਾ ਕੇ, ਤੇ ਉਹ ਤੋਂ ਪਹਿਲਾਂ ਜੇ ਥੋੜ੍ਹਾ ਦੱਸ ਦੋ ਕਿ ਕਾਲਜ ਦੇ ਦੌਰਾਨ ਤੁਹਾਡਾ ਕਿਵੇਂ ਦਾ ਰਿਹਾ ਸਰਕਲ, ਜਿਵੇਂ ਤੁਸੀਂ ਪੱਚੀ ਸਾਲ ਦੇ ਨੇੜੇ ਹੋਏ।
ਹਾਂ, ਮੈਂ ਮੈਂ ਬਿਲਕੁਲ ਉੱਥੇ ਆ ਰਿਹਾ, ਮੈਂ ਦੱਸ ਰਿਹਾ ਵੀ ਇਹ ਸਾਰਾ ਕੁਝ, ਔਰ ਜਿਵੇਂ ਮੈਂ ਕਿਹਾ ਕਿ ਧਾਰਮਿਕ ਮਾਹੌਲ, ਉਸੇ ਤਰੀਕੇ ਦੇ ਫਿਰ ਮੈਨੂੰ ਸਕੂਲ 'ਚ ਪਾਇਆ ਗਿਆ।
ਹੂੰ। ਹੂੰ।
ਉੱਥੇ ਜਿਹੜਾ ਮੇਰਾ ਪਹਿਲਾ ਸਕੂਲ ਦਾ ਨਾਂ ਹੀ ਮਹਾਤਮਾ ਸਕੂਲ ਸੀ। ਉਹ ਮਹਾਤਮਾ ਸਕੂਲ ਇੱਕ ਨਾਂਗਾ ਮਹਾਤਮਾ ਜੀ, ਨਾਂਗੇ ਮਹਾਤਮਾ ਜੀ ਸੀਗੇ, ਸਵਾਮੀ ਆਨੰਦਗਿਰੀ ਜੀ, ਉਹ ਚਲਾਉਂਦੇ ਸੀ।
ਹੂੰ। ਹੂੰ। ਹੂੰ।
ਹਾਂਜੀ, ਤੇ ਉਹ ਮਤਲਬ ਸ਼ਹਿਰ ਦੇ ਅੱਛੇ ਸਕੂਲਾਂ ਦੇ ਉਹਨਾਂ ਦੇ ਪ੍ਰਾਈਵੇਟ ਸਕੂਲ ਜਿਹੜੇ ਆ, ਤੇ ਉੱਥੇ ਜਪਜੀ ਸਾਹਿਬ ਤੇ ਸੁੰਦਰਕਾਂਡ ਦਾ ਪਾਠ ਹਰ ਹਫ਼ਤੇ ਸ਼ਨੀਵਾਰ ਆਉਂਦਾ ਸੀ।
ਹੂੰ। ਹੂੰ।
ਪਰ ਮੈਂ ਦੇਖਣਾ ਵੀ ਮੈਂ ਜਦੋਂ ਥੋੜ੍ਹਾ ਜਿਹਾ ਵੱਡਾ ਹੋਇਆ ਨਾ, ਹੁਣ ਕਾਲਜ ਦੀ ਗੱਲ ਤੇ ਸਿੱਧੇ ਜਦੋਂ ਮੈਂ ਆਉਣਾ ਵਿੱਚ ਲੈ ਕੇ, ਤੇ ਮੈਨੂੰ ਇਹ ਲੱਗਿਆ ਵੀ ਐਕਚੁਅਲੀ ਜਿਹੜਾ ਇਹ ਧਰਮ ਹੈ, ਮਤਲਬ ਇਹਦਾ ਤਾਂ ਸਿੱਧਾ ਸਿੱਧਾ ਡਰ ਨਾਲ ਜੁੜਿਆ।
ਹੂੰ। ਹੂੰ।
ਉਹ ਕਿਵੇਂ ਲੱਗਿਆ ਵੀ ਮੈਂ ਉਸ ਜਿਸ ਜਿਸ ਫਿਰ ਮਤਲਬ ਮੰਨ ਲਓ ਮੈਂ ਕੋਈ ਕੰਮ ਨਹੀਂ ਕੀਤਾ, ਹੋਮਵਰਕ ਨਹੀਂ ਕੀਤਾ ਹੈ, ਮੈਂ ਦੇਖਣਾ ਵੀ ਉਦੋਂ ਮੈਂ ਜ਼ਿਆਦਾ ਉਹਨਾਂ ਦਾ ਰੱਬ ਦਾ ਕੋਈ ਵੀ ਜਿਹੜਾ ਨਾਂ ਲੈਣਾ ਹੈ ਨਾ, ਜਾਂ ਇੱਕ ਦਿਨ ਮੇਰਾ ਸਾਈਕਲ ਗਵਾਚ ਗਿਆ, ਜਾਂ ਮੈਂ ਜਦੋਂ ਸਿਰਫ ਪੇਪਰ ਹੁੰਦੇ ਆ ਉਦੋਂ ਸਪੈਸ਼ਲੀ ਮੰਦਰ ਜਾਣਾ।
ਹੂੰ। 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 ਹੂੰ।
ਇਹ ਕਾਲਜ ਦੇ ਐਂਟਰ ਆਉਂਦੇ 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 ਮਤਲਬ ਧਰਮ ਦਾ ਡਰ ਨਾਲ ਜਾਂ ਤੁਹਾਡੀਆਂ ਮੰਗਾਂ ਨਾਲ ਤੇ ਉਹ ਮੰਗਾਂ ਦੇ ਪੂਰੇ ਨਾ ਹੋਣ ਦਾ ਜਿਹੜਾ ਡਰ ਹੈ, ਵੀ ਉਹ ਧਰਮ ਦਾ ਉਹਦੇ ਨਾਲ ਕੀ ਸੰਬੰਧ ਹੈ, ਜਪ ਕਰਨ ਨਾਲ, ਭਜਨ ਕਰਨ ਨਾਲ ਜਾਂ ਉਹ ਮੰਨਤ ਮੰਨਣ ਨਾਲ।
ਹੂੰ। ਹੂੰ। ਹੂੰ।
ਇਹ ਕਾਲਜ ਤੱਕ ਆਉਂਦੇ ਆਉਂਦੇ ਜਿਹੜਾ ਹੈ ਮੈਨੂੰ ਚੀਜ਼ਾਂ ਕਾਫੀ ਸਪਸ਼ਟ ਹੋਣੀਆਂ ਸ਼ੁਰੂ ਹੋ ਗਈਆਂ।
ਹੂੰ।
ਹਾਂਜੀ, ਤੇ ਫਿਰ ਕਾਲਜ ਦੇ ਵਿੱਚ ਮੈਂ ਬੀਏ ਸੈਕੰਡ ਈਅਰ 'ਚ ਪੜ੍ਹਦਾ ਸੀਗਾ, ਜਿੱਥੋਂ ਮੇਰੀ ਰੰਗਮੰਚ ਦੀ ਯਾਤਰਾ ਐਕਚੁਅਲੀ ਸ਼ੁਰੂ ਹੁੰਦੀ ਹੈ।
ਹੂੰ। ਹੂੰ।
ਉਸ ਤੋਂ ਪਹਿਲਾਂ ਵੀ ਹਾਂ, ਮੈਂ ਤੁਹਾਨੂੰ ਦੱਸ ਦਿਆਂ ਕਿ ਮਹਾਭਾਰਤ ਦੀਆਂ ਕੁਝ ਕਹਾਣੀਆਂ ਮੈਂ ਸੋਲੋ ਖੇਡਦਾ ਹੁੰਦਾ ਸੀਗਾ।
ਓਕੇ।
ਉਹ ਆਡੀਅੰਸ ਮੈਨੂੰ ਮਿਲਦੀ ਸੀ। ਮੇਰੇ ਪਿਤਾ ਜੀ ਦੇ ਗੁਰੂ ਸਨ, ਸਾਡੇ ਨਾਲ ਹੀ ਉੱਥੇ ਮੰਦਰ ਹੈ, ਖੈੜਾ ਮੰਦਰ ਹੈ, ਸੱਤ ਅੱਠ ਕਿਲੋਮੀਟਰ ਦੂਰ ਕਪੂਰਥਲਾ ਤੋਂ। ਉੱਥੇ ਸਾਲ 'ਚ ਦੋ ਤਿੰਨ ਫੰਕਸ਼ਨ ਹੁੰਦੇ ਸੀ ਤੇ ਉੱਥੇ ਆਡੀਅੰਸ ਆਉਂਦੀ ਸੀ, ਦਿੱਲੀ ਤੋਂ ਵੀ ਆਉਂਦੇ ਸੀ ਬੰਦੇ।
ਹੂੰ। ਹੂੰ।
ਤੇ ਉੱਥੇ ਮੈਂ ਜਿਵੇਂ ਵੀਰ ਅਭਿਮਨਿਊ ਦਾ ਨਾਟਕ ਖੇਲਤਾ, ਹਾਂ, ਚੱਕਰਵਿਊ ਵਾਲਾ, ਉਹ ਬਣਾ ਕੇ ਡਾਇਲਾਗ ਮੈਨੂੰ ਯਾਦ ਹੁੰਦੇ ਸੀਗੇ, ਤੇ ਉਹ ਮੇਰਾ ਕੁਛ ਕੁਛ ਅੰਸ਼ ਤਾਂ ਸੀ।
ਹੂੰ। ਹੂੰ।
ਲੇਕਿਨ ਬੀਏ ਸੈਕੰਡ ਈਅਰ 'ਚ ਫਸਟ ਟਾਈਮ ਜਦੋਂ ਯੂਥ ਫੈਸਟੀਵਲ ਦੇ ਵਿੱਚ ਪਾਰਟੀਸਪੇਸ਼ਨ ਰੰਗਮੰਚ ਦਾ ਤਿਰਾਸੀ ਦੇ ਵਿੱਚ, ਮਤਲਬ ਚਾਲੀ ਸਾਲ, ਇਕਤਾਲੀ ਸਾਲ ਪਹਿਲਾਂ।
ਹੂੰ। ਹੂੰ। ਹੂੰ।
ਤੇ ਉਸ ਤੋਂ ਪਹਿਲਾਂ ਸਾਡੇ ਇੱਕ ਪ੍ਰੋਫੈਸਰ ਸਾਹਿਬ ਸਾਨੂੰ ਇਕਨੋਮਿਕਸ ਪੜ੍ਹਾਉਂਦੇ ਸਨ, ਹੈ ਜੀ, ਪ੍ਰੋਫੈਸਰ ਪ੍ਰਿਤਪਾਲ ਸਿੰਘ।
ਹੂੰ। ਹੂੰ।
ਪ੍ਰਿਤਪਾਲ ਸਿੰਘ ਉਹਨਾਂ ਨੇ, ਉਸ ਤੋਂ ਪਹਿਲਾਂ ਮੈਂ ਸਿਰਫ ਕਿਤਾਬਾਂ ਜਿਹੜੀਆਂ ਸੀ ਸਿਰਫ ਧਾਰਮਿਕ ਪੜ੍ਹੀਆਂ ਸੀਗੀਆਂ।
ਤੁਹਾਡਾ ਹਿੰਦੀ ਮੀਡੀਅਮ ਦੀ ਪੜ੍ਹਾਈ ਰਹੀ ਹੈ ਕਿ ਪੰਜਾਬੀ?
ਹਾਂ, ਇਹ ਤੇ ਮੈਂ ਜ਼ਰੂਰ ਆਉਂਗਾ, ਤੁਸੀਂ ਬਹੁਤ ਜ਼ਰੂਰੀ ਵੀ ਕਿਵੇਂ ਜਿਹੜਾ ਹੈਗਾ ਭਾਸ਼ਾ ਦੇ ਨਾਲ ਧਰਮ ਨੂੰ।
ਹੂੰ।
ਹਿੰਦੀ ਮੀਡੀਅਮ ਰਿਹਾ, ਬੋਲਦਾ ਮੈਂ ਪੰਜਾਬੀ ਸੀ, ਰਹਿਣ ਵਾਲੇ ਪੰਜਾਬ ਦੇ ਸੀ, ਮੀਡੀਅਮ ਮੇਰਾ ਹਿੰਦੀ ਸੀ।
ਹੂੰ। ਰਹਿਣ ਵਾਲੇ ਵੀ ਪੰਜਾਬ ਦੇ ਸੀ। ਹੂੰ।
ਉਹਨਾਂ ਨੇ ਕਾਫੀ ਮੇਰਾ ਨੁਕਸਾਨ ਵੀ ਕੀਤਾ ਔਰ ਕਾਫੀ ਦੇਰ ਤੱਕ ਮੈਨੂੰ ਭਰਮਾਂ 'ਚ ਵੀ ਰੱਖਿਆ।
ਹੂੰ।
ਮੈਨੂੰ ਲੱਗਦਾ ਵੀ ਮੈਨੂੰ ਬਹੁਤ ਵਧੀਆ ਹਿੰਦੀ ਆਉਂਦੀ ਹੈ, ਪਰ ਐਕਚੁਅਲੀ ਅਸਲ 'ਚ ਕੀ ਹੋਇਆ ਨਾ, ਪੂਰੀ ਤਰੀਕੇ ਨਾਲ ਪੰਜਾਬੀ ਫਿਰ ਉਸ ਤਰੀਕੇ ਨਾਲ ਬੋਲਣ ਦੇ ਵਿੱਚ ਤਾਂ ਠੀਕ ਹੈ, ਲੇਕਿਨ ਅੱਜ ਵੀ ਕਈ ਜਗ੍ਹਾ 'ਤੇ ਲਿਖਣ ਦੇ ਵਿੱਚ ਮੈਂ ਉਹ ਖਾ ਜਾਂਦਾ, ਹੈ ਨਾ।
ਹੂੰ। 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 ਹੂੰ।
ਅਤੇ ਦੋਨੇ ਪਾਸਿਓਂ ਅੱਧ ਕੱਚੇ ਜਿਹੇ ਨਹੀਂ ਜਿਵੇਂ ਰਹਿ ਜਾਂਦੇ, ਹੈ ਨਾ।
ਹੂੰ।
ਅਤੇ ਕਿਤੇ ਫਿਰ ਹੋਰ ਵਿਸ਼ਾ ਕਰਨ ਵਾਲਾ ਗੱਲ ਹੈ ਕਿ ਹਿੰਦੀ ਕਿਉਂ, ਕੀ ਡਰ ਸੀਗਾ ਉਹਨਾਂ ਬੰਦਿਆਂ ਦੇ ਹਿੰਦੀ ਲਿਖਾਈ ਉਹਨਾਂ ਨੇ ਲੈ ਕੇ, ਉਹ ਵੀ ਮੈਨੂੰ ਮੁਲਤਾਨੀ ਜਿਹੜਾ ਮੈਂ ਮਹੱਲਾ ਦੱਸਿਆ ਨਾ, ਵੀ ਉੱਥੇ ਫਿਰ ਮੈਂ ਲੋਕਾਂ ਨੂੰ ਦੱਸਿਆ, ਦੇਖਿਆ ਉਹ ਲੈ ਕੇ ਵੀ ਉਹਨਾਂ ਦੇ ਹਿੰਦੀ ਲਿਖਾਉਣ ਦੇ ਪਿੱਛੇ ਨਾ ਤਾਂ ਉਹ ਹਿੰਦੀ ਬੋਲਦੇ ਆ, ਬੁੱਧ ਮੁਲਤਾਨੀ ਬੋਲਦੇ ਆ, ਪਰ ਉਹਨਾਂ ਨੂੰ ਕਿਤੇ ਉਹਨਾਂ ਨੂੰ ਨਹੀਂ ਪਤਾ ਵੀ ਇਹ ਕੀ ਬਣ ਰਿਹਾ, ਪੰਜਾਬ ਕੀ ਬਣਨਾ ਹੈ ਤੇ ਸੂਬਾ ਕੀ।
ਹੂੰ। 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 ਹੂੰ।
ਉਹਨਾਂ ਨੂੰ ਤਾਂ ਸਿਰਫ ਇਹ ਸੀ ਵੀ ਭਾਈ ਉਦੋਂ ਜਿਹੜਾ ਹੈਗਾ ਪਾਕਿਸਤਾਨ ਬਣਿਆ ਸੀ ਤੇ ਸਾਨੂੰ ਭਾਈ ਉੱਥੋਂ ਛੱਡ ਬਾਹਰ ਕੇ ਆਉਣਾ ਪਿਆ, ਇਹ ਫੇਰ ਕੁਝ ਉੱਦਾਂ ਦਾ ਹੀ ਪੰਗਾ ਹੈ,
ਹੂੰ। ਹੂੰ।
ਇਹ ਫਿਰ ਕੁਝ ਉੱਦਾਂ ਦਾ ਪੰਗਾ। ਉਹ ਉਹ ਜਿਹੜਾ ਡਰ ਹੈ, ਡਰ ਕਿਵੇਂ ਤੁਹਾਨੂੰ ਜਿਹਨੇ ਇੱਕ ਵਾਰੀ ਤੁਹਾਨੂੰ ਤੁਹਾਡਾ ਘਰ ਬਾਰ ਇਲਾਕਾ ਛੁਡਵਾਤਾ, ਤੁਹਾਨੂੰ ਤੁਹਾਡੀ ਭਾਸ਼ਾ ਤੋਂ, ਤੁਹਾਡੀ ਜਿਹੜੀ ਉਹ ਸਾਰੀ ਸੂਖਮ ਪਛਾਣਾਂ ਨੇ, ਹੈ ਨਾ, ਉਹਨਾਂ ਦੇ ਵਿੱਚ ਕਿਸ ਕਿਸਮ ਦੀਆਂ ਖਰਾਬੀਆਂ ਕਰਦਾ ਹੈ, ਹੈ ਨਾ।
ਹੂੰ। ਹੂੰ।
ਇਹ ਮੈਂ ਮਹਿਸੂਸ ਕੀਤਾ। ਫਿਰ ਪਹਿਲੀ ਵਾਰੀ, ਕਿਉਂਕਿ ਉਸ ਤੋਂ ਪਹਿਲਾਂ ਮੈਂ ਧਾਰਮਿਕ ਕਿਤਾਬਾਂ ਦਾ ਜ਼ਿਕਰ ਕੀਤਾ ਅਤੇ ਜਾਂ ਕਿਤਾਬਾਂ ਮੇਰੇ ਪਿਤਾ ਜੀ ਕੋਲ ਜਿਹੜੀਆਂ ਹੁੰਦੀਆਂ ਸੀ ਉਹ ਸਵਾਮੀ ਵਿਵੇਕਾਨੰਦ ਦੀਆਂ ਸੀਗੀਆਂ, ਕਲਿਆਣ ਸੀ, ਸਵਾਮੀ ਰਾਮ ਤੀਰਥ ਸੀਗਾ, ਇਹ ਕਿਤਾਬਾਂ ਸੀ।
ਹੂੰ।
ਪਹਿਲੀ ਵਾਰੀ ਪ੍ਰੋਫੈਸਰ ਪ੍ਰਿਤਪਾਲ ਸਿੰਘ ਉਹਨਾਂ ਨੇ ਵੀ ਜਿਹੜੀਆਂ ਧਾਰਮਿਕ ਕਿਤਾਬਾਂ ਤੋਂ ਇਲਾਵਾ ਵੀ ਕੋਈ ਕਿਤਾਬਾਂ ਹੁੰਦੀਆਂ, ਉਹਨਾਂ ਨੇ ਮਤਲਬ ਮੈਂ ਕਹਾਂ ਜੇ ਸੈਂਕੜੇ ਨਹੀਂ ਕਹਾਂ ਦੇ ਕਲਾਸ ਦੇ ਵਿੱਚ ਦਰਜਨਾਂ ਕਿਤਾਬਾਂ ਦੀ ਲਿਸਟ, ਜਿਹਦੇ 'ਚ ਹਿੰਦੁਸਤਾਨ ਦੀਆਂ ਵੱਖ ਬੰਗਾਲ ਬੰਗਾਲ ਦੇ ਲੇਖਕ, ਹਿੰਦੀ ਦੇ ਲੇਖਕ, ਉਰਦੂ ਦੇ ਲੇਖਕ, ਪਾਕਿਸਤਾਨ ਦੇ ਲੇਖਕ, ਰਸ਼ੀਅਨ ਲੇਖਕ, ਇੰਗਲੈਂਡ ਦੇ, ਪੂਰੀ ਹੈ ਮੇਰੇ ਲਈ ਮਤਲਬ ਇੱਕ ਪੂਰਾ, ਹੈ ਨਾ, ਉਹ ਇੱਕ ਨਵਾਂ ਹੀ ਉਹ ਸਾਰਾ ਵੀ ਅੱਛਾ ਹੈ, ਇਹ ਕਿਤਾਬਾਂ 'ਚ ਇਹ ਵੀ ਹੁੰਦਾ ਹੈ।
ਹੂੰ। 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 ਹੂੰ।
ਅਤੇ ਉਹ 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 ਪਹਿਲੀ ਵਾਰੀ ਜਿਹੜਾ ਹੈ ਅਤੇ ਉਹ ਧਰਮ ਦਾ ਮੈਂ ਤੁਹਾਨੂੰ ਦੱਸਿਆ ਉਦੋਂ ਲੱਗਿਆ। ਅਤੇ ਫਿਰ ਮੈਂ ਨਾ ਜਿਵੇਂ ਕੋ ਬੰਦਾ ਰਿਐਕਟ ਨਹੀਂ ਕਰਦਾ ਵੀ ਇਹ ਤਾਂ ਸਾਰਾ ਮਤਲਬ ਉਹ ਪ੍ਰੋਫੈਸਰ ਸਾਹਿਬ ਦਾ ਕਮਿਊਨਿਜ਼ਮ ਦੇ ਵਿੱਚ ਇੰਟਰਸਟ ਸੀਗਾ, ਮਾਰਕਸਿਜ਼ਮ 'ਚ ਇੰਟਰਸਟ ਸੀਗਾ, ਮਾਰਕਸਿਜ਼ਮ ਨਾਲ ਮੇਰੀ ਇੰਟਰੋਡਕਸ਼ਨ ਹੋ ਗਈ।
ਹੂੰ।
ਮੈਂ ਪੜ੍ਹ ਲਿਆ ਨਾਵਲ ਮਾਂ ਗੋਰਕੀ ਦਾ, ਤੇ ਇੰਨਾ ਹੀ ਬਹੁਤ ਸੀ, ਆਪਾਂ ਦਾ ਆਪਣੇ ਆਪ ਨੂੰ ਕਮਿਊਨਿਸਟ ਕਹਿਣਾ ਸ਼ੁਰੂ ਕਰ ਦਿੱਤਾ ਭਾਈ।
ਓਕੇ। ਹੂੰ। ਹੂੰ।
ਕਿਤਾਬਾਂ ਤੇ ਲਿਖਣਾ ਸ਼ੁਰੂ ਕਰ ਦਿੱਤਾ, God is only an idea, illusion even.
ਹੂੰ
ਕਿਤੇ ਆਈਡੀਆ ਲਿਖ ਦੇਣਾ, ਕਿਤੇ ਇਲੂਜ਼ਨ ਲਿਖ ਦੇਣਾ। ਮਤਲਬ ਜਿਵੇਂ ਐਲਾਨ ਕਰਨਾ ਹੁੰਦਾ ਨਾ, ਜਿਵੇਂ ਮਤਲਬ ਸਾਨੂੰ ਲੱਗਦਾ ਵੀ ਯਾਰ ਵੀ ਕੁਝ ਭਾਰ ਪਿਆ ਸੀ ਮੋਢਿਆਂ ਦੇ ਤੇ, ਮਤਲਬ ਇਹ ਅੱਜ ਮੈਂ ਨਹੀਂ ਸੋਚਦਾ।
ਹੂੰ ਹੂੰ
ਅੱਜ ਮੇਰੇ ਲਈ ਧਰਮ ਦਾ ਮਤਲਬ ਨਾ ਤਾਂ ਉਹ ਹੈ ਡਰ ਹੈ ਜਾਂ ਕੁਛ ਗਰੀਡ ਚੋਂ ਨਿਕਲੀਆਂ ਹੋਈਆਂ ਜਾਂ ਉਹਦੇ ਚੋਂ ਨਿਕਲੀਆਂ ਹੋਈਆਂ ਗੱਲਾਂ, ਨਾ ਕਰਮ ਕਾਂਡ ਹੈ, ਔਰ ਨਾ ਹੀ ਅੱਜ ਮੇਰੇ ਉਸ ਤਰੀਕੇ ਦੀ ਨਾਸਤਿਕਤਾ, ਜੇ ਇਸ ਨੂੰ ਉਹਨਾਂ ਸ਼ਬਦਾਂ ਦੇ ਵਿੱਚ ਕਹਿ ਸਕਾਂ, ਜਾਂ ਨਾਸਤਿਕਤਾ ਕਹਿ ਲਓ ਜਾਂ ਉਹਨੂੰ ਕਹਿੰਦਾ ਵੀ ਵੀ ਧਰਮਹੀਨਤਾ ਹੈ ਨਾ, ਜਾਂ ਇਕੱਲਾ ਵਿਗਿਆਨ ਜਾਂ ਤਰਕ ਦੇ ਨੂੰ ਹੀ ਸਭ ਕੁਝ ਮੰਨ ਲੈਣਾ।
ਹੂੰ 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 ਹੂੰ
ਅੱਜ ਮੈਂ ਜਦੋਂ ਹੁਣ ਜ਼ਿੰਦਗੀ ਦੇ ਸੱਠਵੇਂ ਸਾਲ ਤੇ ਪਹੁੰਚਿਆ ਤੇ ਅੱਜ ਮੈਂ, ਪਰ ਲੇਕਿਨ ਉਸ ਵੇਲੇ ਅੱਜ ਮੈਂ ਉਸ ਤਰਕ ਨੂੰ ਉਸ ਤਰੀਕੇ ਨਾਲ ਨਹੀਂ ਸਾਰਾ ਕੁਝ ਮੰਨਦਾ, ਨਾ ਵਿਗਿਆਨ ਨੂੰ ਉਸ ਤਰੀਕੇ ਨਾਲ ਧਰਮ ਬਣਾ ਲੈਣਾ, ਹੈ ਨਾ।
ਹੂੰ ਹੂੰ
ਅੱਜ ਮੇਰੇ ਲਈ ਧਰਮ ਦੇ ਕੁਝ ਹੋਰ ਮੁੱਲ ਨੇ, ਜਿਹਦੇ ਵਿੱਚ ਕ੍ਰਿਸ਼ਨਾਮੂਰਤੀ ਔਰ ਓਸ਼ੋ ਦਾ ਰੋਲ ਬਹੁਤ, ਖੈਰ ਉਹ ਬਹੁਤ ਬਾਅਦ ਦੀਆਂ ਗੱਲਾਂ ਹੈ।
ਹੂੰ
ਤੇ ਹੁਣ ਰੰਗਮੰਚ ਦਾ ਮੇਰਾ ਸਫ਼ਰ ਸ਼ੁਰੂ ਹੋ ਗਿਆ, ਮੈਂ ਯੂਥ ਫੈਸਟੀਵਲ ਨਾਲ ਜੁੜ ਗਿਆ ਤੇ ਪਹਿਲਾ ਨਾਟਕ ਜਿਹੜਾ ਮੈਂ ਲਿਖਿਆ ਉਹ ਤੇਈ ਸਾਲ ਦੀ ਉਮਰ ਦੇ ਵਿੱਚ, ਛਿਆਸੀ ਦੇ ਵਿੱਚ,
ਹੂੰ ਹੂੰ
ਹੈ ਨਾ। ਉਹ ਕਿਉਂਕਿ ਹੁਣ ਮੈਂ ਉਹਦੇ ਨਾਲ ਜੁੜ ਗਿਆ ਸੀਗਾ, ਮੂਵਮੈਂਟ ਨਾਲ ਜੁੜ ਗਿਆ ਸੀ ਪਚਾਸੀ ਦੇ ਵਿੱਚ, ਤਾਂ ਮੈਂ ਹੋਲ ਟਾਈਮਰ ਬਣ ਗਿਆ ਕਮਿਊਨਿਸਟ ਪਾਰਟੀ ਦਾ, ਹੈ ਨਾ।
ਹੂੰ
ਅਤੇ ਵਰਲਡ ਪੀਸ ਮੂਵਮੈਂਟ ਨਾਲ ਜੁੜ ਗਿਆ ਅਤੇ ਵਰਲਡ ਹਿਸਟਰੀ ਪੜ੍ਹਨੀ ਸ਼ੁਰੂ ਕਰ ਦਿੱਤੀ ਸੀ, ਕਾਫੀ ਤੇਜ਼ੀ ਨਾਲ ਪੜ੍ਹਦਾ ਸੀਗਾ ਅਤੇ ਜੰਗ ਅਤੇ ਹੋਰ ਇਹਨਾਂ ਸਾਰੀਆਂ ਦੰਗੇ, ਇਹ ਸਾਰੀਆਂ ਚੀਜ਼ਾਂ ਬਹੁਤ ਡਿਸਟਰਬ ਕਰਦੀਆਂ ਸੀ।
ਹੂੰ
ਅਤੇ ਫਿਰ ਮੈਂ ਦੇਖਿਆ ਜਦੋਂ ਕਿ ਉਹ ਮੈਂ ਨਾਟਕ ਲਿਖਿਆ ਹੀਰੋਸ਼ੀਮਾ ਵਾਰ ਨਹੀਂ,
ਓਕੇ।
ਉਹਨਾਂ 'ਚ ਜੰਗ ਦਾ ਬਹੁਤ ਉਹ ਸੀਗਾ ਵੀ ਥਰਡ ਵਰਲਡ ਵਾਰ ਹੋ ਗਈ, ਜਿਵੇਂ ਨਾ ਆਇਨਸਟਾਈਨ ਨੇ ਕਿਹਾ ਸੀ ਵੀ ਵੀ ਮੁੜ ਕੇ ਫਿਰ ਹੋਰ ਕੁਝ ਬਚਣਾ ਨਹੀਂ ਹੈ।
ਹੂੰ ਹੂੰ
ਮੈਂ ਤਾਂ ਤੀਸਰੀ ਜੰਗ ਦਾ ਤਾਂ ਮੈਨੂੰ ਪਤਾ ਨਹੀਂ, ਕਹਿੰਦਾ ਚੌਥੀ ਜੰਗ ਲਾਠੀਆਂ ਨਾਲ ਅਤੇ ਪੱਥਰਾਂ ਨਾਲ ਹੋਏ, ਕਿਉਂਕਿ ਜੋ ਐਟਮੀ ਵਾਰ ਦਾ ਜਿਹੜਾ ਹੈ ਉਹ ਨਾਟਕ ਬੇਸਿਕਲੀ ਜੰਗ ਦੇ ਉੱਤੇ ਔਰ ਕਿਵੇਂ ਜਿਹੜਾ ਡਿਫੈਂਸ ਹੈ, ਨੈਸ਼ਨਲ ਸਿਕਿਉਰਿਟੀ ਦਾ ਕਨਸੈਪਟ ਹੈ, ਦੇਸ਼ ਖਤਰੇ 'ਚ ਹੈ, ਸਾਡੇ ਤਾਂ ਧਰਮ ਵੀ ਖਤਰੇ 'ਚ, ਦੇਸ਼ ਖਤਰੇ ਹੈ, ਇਹ ਕਿਵੇਂ ਸਭ ਤੋਂ ਵੱਧ ਵਿਕਣ ਵਾਲੀ ਚੀਜ਼ ਬਣ ਗਈ ਔਰ ਸਭ ਤੋਂ ਵੱਧ ਕਿਵੇਂ ਡਰ ਵਿਕਦਾ ਹੈ ਦੁਨੀਆ 'ਚ।
ਹੂੰ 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 ਹੂੰ
ਧਰਮ ਤਾਂ ਹੁਣ ਮੈਂ ਬਾਬੇ ਦੀ ਗੱਲ ਕਰਦਾ ਤੇ ਉਹ ਤਾਂ ਨਿਰਭਉ ਦੀ ਗੱਲ ਕਰਦੇ ਆ, ਉਹ ਤਾਂ ਨਿਰਵੈਰ ਹੋਣ ਦੀ ਗੱਲ ਕਰਦੇ।
ਹੂੰ
ਅੱਜ ਮੈਂ ਧਰਮ ਨੂੰ ਇਸ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰਦਾ, ਪਤਾ ਨਹੀਂ ਸਮਝ ਪਾਇਆ। ਆਪਣੀਆਂ ਸਾਰੇ ਨਾਟਕਾਂ ਦੇ ਵਿੱਚ ਮੈਂ ਇਸ ਧਰਮ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ ਜਿਹੜਾ ਨਿਰਭੈਤਾ ਚੋਂ ਨਿਕਲੇ, ਨਿਰਵੈਰਤਾ ਚੋਂ ਨਿਕਲਦੇ,
ਹੂੰ ਹੂੰ
ਹੈ ਨਾ। ਤੋ ਸ਼ੁਰੂਆਤ ਖੈਰ ਹੁਣ ਸਕ੍ਰਿਪਟ ਤਾਂ ਨਹੀਂ ਹੈ ਉਹਦੀ, ਹੈ ਨਾ, ਤੇ ਉਹ ਛਿਆਸੀ ਦੇ ਵਿੱਚ ਉਹਦੀ ਸ਼ੁਰੂਆਤ ਜਿਹੜੀ ਹੈ, ਹਾਂਜੀ, ਵਰਲਡ ਪੀਸ ਮੂਵਮੈਂਟ ਦੇ ਨਾਲ ਜੁੜ ਕੇ।
ਹੂੰ
ਤੇ ਹੁਣ ਮੈਂ ਪੂਰੇ ਪੰਜਾਬ 'ਚ ਤੁਰਿਆ ਫਿਰਦਾ ਹਾਂ। ਹਾਲੇ ਨਹੀਂ ਮੈਨੂੰ ਇਹ ਗੱਲ ਪਤਾ ਕਿ ਵੀ ਮੇਰਾ ਪ੍ਰੋਫੈਸ਼ਨ ਹੀ ਜਿਹੜਾ ਹੈ ਇੱਕ ਥੀਏਟਰ ਨਾਲ ਜੁੜ ਜਾਣਾ ਹੈ, ਲਿਖਣ ਨਾਲ ਜੁੜ ਜਾਣਾ ਹੈ।
ਹੂੰ
ਇਹ ਬਹੁਤ ਇੰਟਰਸਟਿੰਗ ਗੱਲ ਮੈਨੂੰ ਵਿੱਚ ਜੇ ਯਾਦ ਆਈ ਹੈ ਐਕਚੁਅਲੀ, ਜਿਹੜਾ ਮੈਂ ਤੁਹਾਨੂੰ ਦੱਸਿਆ ਮਹਾਤਮਾ ਸਕੂਲ, ਕਿ ਐਕਚੁਅਲੀ ਇਹ ਤਾਂ ਕੁਝ ਬੀਜ ਪਏ ਬਚਪਨ 'ਚ ਹੀ ਹੁੰਦੇ ਹੋਣਗੇ, ਹਨਾ।
ਹੂੰ ਹੂੰ
ਹੋਇਆ ਕਿ ਇੱਕ ਨਾ ਸਾਡੇ ਮੈਡਮ ਸਾਨੂੰ ਪੰਜਾਬੀ ਪੜ੍ਹਾਉਂਦੇ ਸੀ ਜੀ, ਮੈਡਮ ਸੁਲੇਖਾ।
ਓਕੇ।
ਉਹ ਮੇਰੀ ਸਿਸਟਰ ਹੈ ਪ੍ਰੇਮ, ਉਹਨਾਂ ਦੀ ਕਲਾਸ ਫੈਲੋ ਵੀ ਸੀ, ਇਹ ਮੈਨੂੰ ਬਾਅਦ ਚ ਪਤਾ ਲੱਗਿਆ।
ਹੂੰ
ਤੇ ਉਹ ਸੁਲੇਖਾ ਮੈਡਮ ਨੂੰ ਕੀ ਸੀ, ਉਹ ਕੋਈ ਪ੍ਰੇਅਰ ਹੋਈ ਸਾਡੇ ਜਿਹੜਾ ਸਕੂਲ ਸੀ ਮਹਾਤਮਾ ਸਕੂਲ, ਉਹਦੇ ਵਿੱਚ ਕਿਸੇ ਬੱਚੇ ਨੇ ਕੋਈ ਨਾ ਭਜਨ ਬੋਲਿਆ, ਭਜਨ ਬੋਲਿਆ ਤੇ ਉਹਨਾਂ ਨੇ ਉਸ ਬੱਚੇ ਕੋਲ ਲਿਖਵਾ ਲਿਆ ਤੇ ਬਾਅਦ ਮੈਨੂੰ ਕਹਿੰਦੇ ਬਲਰਾਮ ਤੂੰ ਐ ਫੜੀ, ਮੈਂ ਤੇਰੇ ਕੋਲ ਲੈਣੀ ਆ ਬਾਅਦ ਚ, ਹੈ ਜੀ।
ਹੂੰ ਹੂੰ
ਤੇ ਮੇਰੇ ਕੋਲ ਉਹ ਕਾਗਜ਼ ਗਵਾਚ ਗਿਆ ਭਾਈ, ਐ ਸ਼ੁਰੂ ਦੇ ਹੀ ਉਹ ਲਾਥੀ, ਤੇ ਉਹ ਕਾਗਜ਼ ਗਵਾਚ ਗਿਆ ਤੇ ਉਹ ਮੇਰੇ ਕੋਲ ਮੰਗੇ ਤੇ ਮੈਂ ਭਰਾਵਾ ਦੋ ਦਿਨ ਦਿਨ ਦਾ ਬਹਾਨਾ ਮਾਰ ਲੈ ਲਿਆ ਵੀ ਘਰ ਰਹਿ ਗਿਆ, ਇੱਧਰ ਰਹਿ ਗਿਆ, ਕਾਪੀ 'ਚ ਰਹਿ ਗਿਆ, ਬਸਤੇ 'ਚ ਪਿਆ ਜੀ ਉਹ।
ਹੂੰ ਹੂੰ ਹੂੰ
ਤੇ ਉਹ ਤਾਂ ਮੈਨੂੰ ਕਿਹਾ ਭੁੱਲ ਜਾਊ ਉਹ ਭਰਾਵਾ, ਪਰ ਕਿੱਥੇ ਮੈਡਮ ਸੁਲੇਖਾ ਅੱਜ ਵੀ ਮੈਨੂੰ ਯਾਦ ਨੇ, ਮੈਂ ਸੱਤਵੀਂ 'ਚ ਸੀਗਾ, ਸਾਲ ਮਤਲਬ ਪੰਤਾਲੀ ਛਿਆਲੀ ਸੰਤਾਲੀ ਸਾਲ ਪਹਿਲਾਂ ਦੀ ਗੱਲ ਹੈ।
ਹੂੰ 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 ਹੂੰ
ਤੇ ਇੱਕ ਦਿਨ ਮੈਂ ਫਿਰ ਕੀ ਕੀਤਾ, ਮੈਂ ਕਿਹਾ ਯਾਰ ਮੈਨੂੰ ਜਿੰਨਾ ਕੁ ਯਾਦ ਸੀ ਨਾ ਐ ਧੁਣ ਜੀ ਮਾੜੀ ਜੀ, ਤੇ ਮੈਂ ਆਪਣੇ ਕੋਲੋਂ ਨਾ ਲਿਖ ਦਿੱਤਾ
ਹੂੰ ਹੂੰ ਹੂੰ
ਪੂਰਾ ਨਵਾਂ ਭਜਨ, ਜਿਹੜੀ ਮੇਰੀ ਪਹਿਲੀ ਰਚਨਾ ਛੇਵੀਂ ਸੱਤਵੀਂ ਕਲਾਸ ਦੇ ਵਿੱਚ।
ਓਕੇ। ਹੂੰ
ਤੇ ਬੱਚੇ ਤੋਂ ਐਵੇਂ ਮੈਂ ਮੈਨੂੰ ਲੱਗਿਆ ਮੈਡਮ ਨੂੰ ਕਿਹੜਾ ਪਤਾ ਲੱਗਣਾ, ਮੈਂ ਭੁੱਲ ਗਿਆ ਯਾਰ ਮੈਡਮ ਮੈਡਮ ਆ, ਹੈ ਨਾ।
ਹੂੰ ਹੂੰ
ਅੱਛਾ ਖੈਰ ਪਤਾ ਤਾਂ ਉਹਨਾਂ ਨੂੰ ਲੱਗ ਹੀ ਜਾਣਾ ਸੀ, ਉਹਨਾਂ ਨੂੰ ਲੱਗ ਗਿਆ ਤੇ ਉਹਨਾਂ ਨੇ ਮੈਨੂੰ ਕਿਹਾ, ਪਰ ਉਹਨਾਂ ਨੇ ਮੈਨੂੰ ਡਾਂਟਿਆ ਨਹੀਂ।
ਹੂੰ ਹੂੰ
ਉਹ ਕਹਿੰਦੇ ਯਾਰ ਵੀ ਇਹ ਤਾਂ ਬਹੁਤ ਵਧੀਆ ਹੋਇਆ ਉਹ ਗਵਾਚ ਗਿਆ, ਇਹ ਵੀ ਇਹ ਜੋ ਤੂੰ ਲਿਖਿਆ ਹੈ ਤਾਂ ਉਹਦੇ ਨਾਲੋਂ ਕਿਤੇ ਮਤਲਬ ਉਹਨੇ ਮਤਲਬ ਉਹਨੇ ਐਗਜ਼ੈਕਟ ਨਹੀਂ ਮੈਨੂੰ ਸ਼ਬਦ ਯਾਦ, ਮਤਲਬ ਉਹਨੇ ਮੇਰੀ ਮਤਲਬ ਇੰਨੀ ਉਹ ਤਾਰੀਫ ਕੀਤੀ ਕਿ ਉਹ ਲਿਖ, ਜੇ ਉਦੋਂ ਮੈਨੂੰ ਡਾਂਟ ਡਾਂਟ ਦਿੰਦੇ ਵੀ ਚੱਲ ਪ੍ਰਿੰਸੀਪਲ ਕੋਲ ਚੱਲ ਫਲਾਨਾ ਚੱਲ, ਡਰਦੇ ਬਹੁਤ ਹੁੰਦੇ ਸੀ ਉਹ ਮਹਾਤਮਾ ਜੀ ਕੋਲ ਸੀ, ਹੁਣ ਧੱਕਾ ਬੜਾ ਸੀ, ਹਾਂਜੀ।
ਹੂੰ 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 ਹੂੰ
ਤੇ ਪਿਤਾ ਜੀ ਨੂੰ ਵੀ ਜਾਣਦੇ ਸੀ, ਇਹ ਹੋਰ ਵੀ ਉੱਪਰ ਵੱਡਾ ਉਹ ਸੀ ਹੈ।
ਹੂੰ
ਤੇ ਜੇ ਉਹ ਐ ਕਰ ਦਿੰਦੇ ਤੇ ਹੋ ਸਕਦਾ ਲਿਖਣ ਦੇ ਨਾਲ ਮੇਰੇ ਅੰਦਰ ਇੱਕ ਡਰ ਜੁੜ ਜਾਂਦਾ।
ਹੂੰ
ਜਿਵੇਂ ਅੱਜ ਮੈਂ ਦੇਖਦਾ ਜਦੋਂ ਮੈਂ ਹੁਣ ਸਕੂਲਾਂ 'ਚ ਜਾਂਦਾ, ਮੈਂ ਹਿੰਦੁਸਤਾਨ ਦੇ ਮਤਲਬ ਸੈਂਕੜੇ ਸਕੂਲਾਂ 'ਚ ਗਿਆ, ਮੈਂ ਇਹ ਦੇਖਿਆ ਕਿ ਕੁਝ ਵਿਸ਼ਿਆਂ ਨਾਲ ਖਾਸ ਤੌਰ 'ਤੇ ਜਦੋਂ ਮੈਂ ਪੈਡਾਗੋਗੀ ਦੀਆਂ ਕਿਤਾਬਾਂ ਵੀ ਟਰਾਂਸਲੇਟ ਕੀਤੀਆਂ, ਹਾਂਜੀ, ਕੁਝ ਖਾਸ ਵਿਸ਼ਿਆਂ ਨਾਲ ਜਿਵੇਂ ਅੰਗਰੇਜ਼ੀ ਹੈ ਅਤੇ ਖਾ- ਗਣਿਤ, ਮੈਥ, ਬੱਚਿਆਂ ਦਾ ਡਰ ਜੁੜਿਆ ਔਰ ਜਿਸ ਚੀਜ਼ ਨਾਲ ਤੁਹਾਡਾ ਡਰ ਜੁੜ ਜਾਏ, ਉਹਦੇ ਲਈ ਫਿਰ ਤੁਸੀਂ ਅੰਦਰੋਂ ਕਰ ਲੈਂਦੇ ਦਰਵਾਜ਼ੇ ਬੰਦ।
ਹੂੰ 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 ਹੂੰ
ਜਦੋਂ ਤੁਸੀਂ ਦਰਵਾਜ਼ੇ ਬੰਦ ਕਰ ਲੈਂਦੇ, ਬਾਹਰ ਉਹ ਧੱਕੇ ਨਾਲ ਐਂਟਰ ਕਰਦੇ ਆ ਤੇ ਇੱਕ ਕਨਫਲਿਕਟ ਹੋ ਜਾਂਦੀ ਹੈ, ਤੇ ਉਸ ਚੀਜ਼ ਦੇ ਨਾਲ ਫਿਰ ਤੁਹਾਨੂੰ ਨਾ ਕਿਤੇ ਅੰਦਰੋਂ ਨਫ਼ਰਤ ਹੋਣੀ ਸ਼ੁਰੂ ਹੋ ਜਾਂਦੀ।
ਹੂੰ
ਜੇ ਉਸ ਮੈਡਮ ਨੇ, ਜਿਹੜੀ ਮੈਡਮ ਸੁਲੇਖਾ ਸਨ ਉਸ ਵੇਲੇ, ਅਹ ਉਹਦੇ ਨਾਲ ਲਿਖਣ ਦੇ ਨਾਲ ਮੈਨੂੰ ਡਾਂਟ ਦਿੰਦੇ, ਡਰ ਜੁੜ ਜਾਂਦਾ, ਤੇ ਮੈਨੂੰ ਲੱਗਦਾ ਕਿ ਸਾਰੀ ਜੀਵਨ ਦੇ ਲਈ ਜਿੰਨਾ ਅੱਜ ਮੈਂ ਸਹਿਜ ਫੀਲ ਕਰਦਾ ਕਿਤਾਬਾਂ ਦੇ ਨਾਲ, ਲਿਖਣ ਨਾਲ, ਕਵਿਤਾ ਦੇ ਨਾਲ, ਇਹਨਾਂ ਸਾਰੀਆਂ, ਤੇ ਮੈਂ ਉਹ ਨਹੀਂ ਸੀ ਕਰ ਪਾਉਣਾ।
ਹੂੰ ਹੂੰ ਹੂੰ
ਇਹ ਮੈਡਮ ਸੁਲੇਖਾ ਦਾ ਤੇ ਪ੍ਰਿੰਸੀਪਲ ਸਰ ਹੋਣਾਂ ਦਾ, ਹੈ ਨਾ, ਔਰ ਜਿਹੜੇ ਬੰਦੇ ਮੈਨੂੰ ਯੂਥ ਫੈਸਟੀਵਲ 'ਚ ਲੈ ਕੇ ਗਏ, ਉਹਨਾਂ ਦਾ ਰੋਲ ਹੈ ਮੈਨੂੰ ਕਲਾਵਾਂ ਦੇ ਨਾਲ ਜੋੜਨ 'ਚ, ਲੇਖਣੀ ਦੇ ਨਾਲ ਜੋੜਨ ਦੇ ਵਿੱਚ।
ਹੂੰ ਹੂੰ
ਤੇ ਜਿਹੜੇ ਜਿਹੜਾ ਫਿਰ ਮੇਰਾ ਸਾਰਾ ਜੀਵਨ ਹੀ ਜਿਹੜਾ ਹੈ ਜੀ ਕੋਈ ਪੋਲਿਟਿਕਸ ਦਾ ਤੁਸੀਂ ਫਿਰ ਥੋੜ੍ਹੀ ਦੇਰ ਹੀ ਰਹਿੰਦੇ ਆ, ਹੈ ਨਾ, ਤੇ ਜ਼ਿਆਦਾ ਦੇਰ ਆਪਾਂ ਉਸ ਦੀ ਵਿਸਤਾਰ 'ਚ ਵੀ ਗੱਲ ਨਹੀਂ ਕਰ ਦਿੰਦੇ ਆ।
ਜੀ ਹੂੰ
ਸੋਵੀਅਤ ਯੂਨੀਅਨ ਟੁੱਟ ਗਿਆ, ਹਾਂਜੀ, ਉਣਾਨਵੇਂ ਨੱਬੇ ਤੱਕ ਆਉਂਦੇ ਆਉਂਦੇ ਗਰਬਾਚੋਵ ਦਾ ਦੌਰ ਆਇਆ।
ਹੂੰ
ਗਰਬਾਚੋਵ ਸਾਨੂੰ ਇੰਟਰਸਟਿੰਗ ਲੱਗਦਾ ਸੀ, ਹਾਂਜੀ, ਤੇ ਇੱਕ ਨਿਰਾਸ਼ਾ ਵੀ, ਕਿਉਂਕਿ ਤੁਸੀਂ ਜਵਾਨੀ 'ਚ ਜਿਹੜੇ ਜੋਸ਼ ਨਾਲ ਇੱਕ ਮੂਵਮੈਂਟ ਨਾਲ ਜੁੜਦੇ ਆ, ਤੁਹਾਨੂੰ ਲੱਗਦਾ ਦੁਨੀਆ ਬਦਲ ਦੇਣੀ ਹੈ, ਦੁਨੀਆ ਗਲਤ ਬਹੁਤ ਆ।
ਹੂੰ ਹੂੰ
ਇਹ ਮੈਂ ਬੇਸ਼ੱਕ ਅੱਜ ਕਮਿਊਨਿਸਟ ਨਹੀਂ ਹਾਂ ਜਾਂ ਅੱਜ ਕਿਸੇ ਵੀ ਮੈਂ ਵਾਦ ਨਾਲ ਨਹੀਂ ਜੁੜਿਆ ਹੋਇਆ, ਕਿਸੇ ਵੀ ਵਾਦ ਨਾਲ
ਹੂੰ
ਨਾ, ਚਾਹੇ ਉਹ ਧਾਰਮਿਕ ਹੋਵੇ, ਚਾਹੇ ਜਾਂ ਧਰਮ ਤੋਂ ਬਿਨਾਂ ਹੋਵੇ, ਚਾਹੇ ਸਾਇੰਸਵਾਦੀ ਕਿਉਂ ਨਾ ਹੋਵੇ, ਕਿਸੇ ਵਾਦ ਨਾਲ ਨਹੀਂ ਜੁੜਿਆ ਹੋਇਆ।
ਹੂੰ
ਲੇਕਿਨ ਉਸ ਵਕਤ ਜਵਾਨੀ 'ਚ ਮਤਲਬ ਜਦੋਂ ਸੋਵੀਅਤ ਯੂਨੀਅਨ ਟੁੱਟਿਆ, ਦੁਨੀਆ ਦਾ ਸਮਾਜਵਾਦੀ ਢਾਂਚਾ ਵਿਖਰਿਆ, ਤੇ ਇੱਕ ਵਾਰੀ ਤਾਂ ਤੁਹਾਨੂੰ ਲੱਗਿਆ ਵੀ ਤੁਹਾਡੀ ਦੁਨੀਆ ਸਾਰੀ ਦੀ ਸਾਰੀ ਮਤਲਬ ਤੀਲੀ ਉਹਨੂੰ ਉੱਡ ਪੁੱਟ ਗਈ ਯਾਰ, ਜਿਹਦੇ ਵਾਸਤੇ ਤੁਸੀਂ ਸੋਚਿਆ ਸੀ ਵੀ ਤੁਸੀਂ ਨੌਕਰੀ ਨਹੀਂ ਕਰਨੀ, ਤੁਸੀਂ ਕੁਛ ਨਹੀਂ ਕਰਨਾ, ਤਾਂ ਹੈ ਨਾ ਵੀ ਤੁਸੀਂ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਫਿਰ ਮੈਨੂੰ ਕੈਪੀਟਲਿਜ਼ਮ ਜਾਂ ਜੋ ਆ ਪੂੰਜੀਵਾਦ ਆ ਜਾਂ ਇਹ ਸਾਰਾ ਕੁਛ ਆ ਵੀ ਇਹ ਕੋਈ ਬਹੁਤ ਵਧੀਆ ਲੱਗਣ ਲੱਗ ਪਿਆ ਜਾਂ ਇਹ ਲੱਗਣ ਲੱਗ ਪਿਆ ਕਿ ਇਹ ਹੁਣ ਬਿਲਕੁਲ ਠੀਕ ਹੈ, ਇੱਦਾਂ ਵੀ ਕਦੀ ਨਹੀਂ ਲੱਗੀ।
ਹੂੰ
ਪਰ ਹੁਣ ਕਰੀਏ ਕੀ?
ਹੂੰ ਹੂੰ
ਨਿਰਾਸ਼ਾ, ਨਿਰਾਸ਼ਾ ਸੀ, ਕਾਫੀ ਜ਼ਿਆਦਾ ਨਿਰਾਸ਼ਾ, ਡਿਪਰੈਸਿਵ ਦੌਰ ਸੀ ਕੁਛ ਕਾਫੀ ਜ਼ਿਆਦਾ, ਨੀਂਦ ਵੀ ਡਿਸਟਰਬ ਹੋ ਗਈ, ਖਾਣਾ ਪੀਣਾ ਤੇ ਉਹ ਸਾਰਾ ਉਸ ਦੌਰ ਦੇ ਵਿੱਚ।
ਹੂੰ ਹੂੰ ਹੂੰ
ਹੁਣ ਫਿਰ ਮੈਂ ਮੇਰੇ ਕੁਛ ਜਿਹੜੇ ਯੂਥ ਫੈਸਟੀਵਲ ਦੇ ਮਿਲੇ ਹੋਏ ਦੋਸਤ ਸੀਗੇ, ਉਹਨਾਂ ਚੋਂ ਮੈਨੂੰ ਯਾਦ ਆਇਆ ਪਰਮਜੀਤ, ਹੈ ਨਾ, ਪੰਮੀ ਕਹਿੰਦੇ ਹੁੰਦੇ ਸੀ ਇਹਨੂੰ, ਦਿਲਬਾਗ, ਇਹ ਕਪੂਰਥਲੇ ਦੇ ਸੀ।
ਹੂੰ
ਉਹਨਾਂ ਨੇ ਨਾ ਇੱਥੇ ਯੂਨੀਵਰਸਿਟੀ 'ਚ ਐਡਮਿਸ਼ਨ ਲੈ ਲਈ theatre department,
Punjabi university.
Punjabi university, ਹੈ ਨਾ।
ਹੂੰ
ਪਟਿਆਲੇ ਮੈਂ ਯੂਨੀਵਰਸਿਟੀ 'ਚ ਪਹਿਲਾਂ ਆਉਂਦਾ ਸੀਗਾ ਹੋਲ ਟਾਈਮਰ ਦੇ ਤੌਰ 'ਤੇ ਜਦੋਂ ਤੁਰਿਆ ਫਿਰਦਾ ਸੀ, ਪਰ ਜਦੋਂ ਮੈਂ ਇਹਨਾਂ ਕੋਲ ਆਇਆ, ਹੋਸਟਲ 'ਚ ਠਹਿਰਿਆ, ਦਲਵੀਰ ਨਾਲ ਮੁਲਾਕਾਤ ਹੋ ਗਈ,
ਹੂੰ ਹੂੰ ਹੂੰ
ਹੁਣ ਪਹਿਲੀ ਵਾਰੀ ਮਤਲਬ ਥੀਏਟਰ ਦੇ ਨਾਲ ਜਿਹੜਾ ਇੰਨਾ ਗੰਭੀਰਤਾ ਦੇ, ਪਹਿਲਾਂ ਤਾਂ ਸਿਰਫ ਯੂਥ ਫੈਸਟੀਵਲ ਹੈ ਜਾਂ ਖੇਡਾਂ ਮੇਲਾ ਹੈ, ਹੈ ਨਾ, ਤੇ ਇੱਕ ਮਤਲਬ ਰੰਗਮੰਚ ਦੀ ਐਮ ਏ ਹੁੰਦੀ ਹੈ, ਥੀਏਟਰ ਦੀ ਐਮ ਏ ਹੁੰਦੀ ਹੈ, ਇਹਦਾ ਕੋਈ ਥਿਊਰੀ ਹੈ, ਇਹਦੇ ਪ੍ਰੋਫੈਸਰ ਨੇ, ਹੈ ਨਾ, ਜਿਵੇਂ ਇਕਨੋਮਿਕਸ ਦੇ ਨੇ, ਜਿਵੇਂ ਫਿਜ਼ਿਕਸ ਦੇ ਨੇ, ਉਵੇਂ ਨੇ ਪੰਡਿਤ ਜੀ ਉਹਨਾਂ ਵਰਗੇ ਬੰਦਿਆਂ ਨਾਲ ਮਤਲਬ ਇੱਕ ਜੀਵਨ ਦਾ ਇੱਕ ਨਵਾਂ ਨਵਾਂ ਅਗਲਾ ਮੁਕਾਮ ਇਹ 'ਚ ਪੰਡਿਤ ਜੀ, ਦਵਿਵੇਦੀ ਸਾਹਿਬ, ਹੈ ਨਾ, ਫਿਰ ਹੋਰ ਦੁਨੀਆ ਭਰ ਦੇ ਪਹਿਲੇ ਜਿੰਨੇ ਵੀ ਸਾਡੇ ਹੋ ਚੁੱਕੇ ਸਤਾਨਿਸਲਾਵਸਕੀ ਅਤੇ ਬ੍ਰੈਖਤ, ਉਹ ਸਾਰੇ ਕੁਛ ਹੈ ਨਾ ਤੁਹਾਡੇ ਜੀਵਨ ਨਾਲ ਜਿਹੜਾ ਹੈ ਉਹ ਜੁੜਦੇ ਚਲੇ ਗਏ।
ਹੂੰ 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 ਜਿਵੇਂ ਸੋਵੀਅਤ ਯੂਨੀਅਨ ਜਦੋਂ ਗੱਲ ਕਰਦੇ ਹਾਂ, ਕੋਈ ਪੰਜਾਬੀ ਪਾਠਕ ਜਾਂ ਲਿਟਰੇਚਰ ਨਾਲ ਜੁੜਿਆ ਬੰਦਾ ਸੋਵੀਅਤ ਸੁਣਦਾ ਤਾਂ ਉਹ ਸੋਵੀਅਤ ਲਿਟਰੇਚਰ ਉਹਨਾਂ ਦੇ ਧਿਆਨ 'ਚ ਆਉਂਦਾ, ਤਾਂ ਉਹ ਤੁਹਾਡੇ ਤੁਹਾਡਾ ਸਰਕਲ ਉਦੋਂ ਕਿਵੇਂ ਦਾ ਰਿਹਾ ਵੀ ਤੁਸੀਂ ਵੀ ਉਹ ਸੋਵੀਅਤ ਲਿਟਰੇਚਰ, ਜਿਵੇਂ ਤੁਸੀਂ ਮੈਕਸਿਮ ਗੋਰਕੀ ਦੇ ਮਾਂ ਦਾ ਜ਼ਿਕਰ ਕੀਤਾ?
ਜੀ ਹਾਂ, ਮਾਂ ਪੜ੍ਹ ਕੇ ਤਾਂ ਆਪਣੇ ਆਪ ਨੂੰ ਕਮਿਊਨਿਸਟ ਕਹਿਣਾ ਸ਼ੁਰੂ ਕਰ ਦਿੱਤਾ ਹੈ ਨਾ।
ਹਾਂਜੀ। ਹੂੰ
ਮਾਂ, ਫਿਰ ਗੋਰਕੀ ਦੇ ਦੂਸਰੇ ਨਾਵਲ ਵੀ ਪੜ੍ਹੇ।
ਹੂੰ ਕਪੂਰਥਲੇ 'ਚ ਉਦੋਂ ਤੁਹਾਡੇ ਹੈਗਾ ਸੀ ਮਤਲਬ ਲਿਟਰੇਚਰ ਦਾ ਵੀ ਤੁਸੀਂ ਉੱਥੇ ਕੋਈ ਕਿਤਾਬਾਂ ਦੀ ਦੁਕਾਨ ਜਾਂ ਕੋਈ, ਤਾਂ ਤੁਸੀਂ ਤੁਹਾਡਾ ਸੋਰਸ ਕੀ ਸੀ ਲਿਟਰੇਚਰ ਦਾ ਉਦੋਂ?
ਨਹੀਂ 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 ਨਹੀਂ, ਜਲੰਧਰ ਜਾਂਦੇ ਸੀਗੇ, ਜਲੰਧਰੋਂ ਕਿਤਾਬਾਂ ਲੈ ਕੇ ਆਉਂਦੇ ਸੀ, ਸਾਈਕਲਾਂ 'ਤੇ ਜਾਂਦੇ ਸੀ, ਜਲੰਧਰੋਂ ਮੈਗਜ਼ੀਨ ਲੈ ਕੇ ਆਉਂਦੇ ਸੀ।
ਹੂੰ
ਅਖਬਾਰਾਂ 'ਤੇ ਕੁਛ ਮਿਲ ਜਾਂਦੀਆਂ ਸੀ ਮੈਗਜ਼ੀਨ, ਕਿਤਾਬਾਂ ਦੀ ਕੋਈ ਦੁਕਾਨ ਜਿਹੜੀ ਸਿਲੇਬਸ ਤੋਂ ਇਲਾਵਾ ਕਿਤਾਬਾਂ ਦਿੰਦੀ ਹੋਵੇ, ਕਪੂਰਥਲੇ 'ਚ ਕੋਈ ਨਹੀਂ ਸੀ, ਕਪੂਰਥਲੇ 'ਚ ਕੋਈ ਨਹੀਂ ਸੀ।
ਹੂੰ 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 ਹੂੰ
ਪਰ ਸਾਡੀ ਲਾਇਬ੍ਰੇਰੀ ਕਾਲਜ ਦੀ ਬਹੁਤ ਰਿਚ ਲਾਇਬ੍ਰੇਰੀ ਸੀ।
ਹੂੰ
ਉਹਦੇ ਵਿੱਚ ਮੁਗਲਾਂ ਦੇ ਵੇਲੇ ਤੋਂ ਦੀਆਂ ਕਿਤਾਬਾਂ ਤੋਂ ਲੈ ਕੇ, ਜਿਵੇਂ ਬਾਬਾ ਨਾਮਾ ਮੈਂ ਉੱਥੋਂ ਪੜ੍ਹਿਆ, ਆਈਨੇ ਅਕਬਰੀ ਉੱਥੋਂ ਪੜ੍ਹੀ।
ਤੁਹਾਡੇ ਕਾਲਜ ਕਾਲਜ ਦਾ ਤੁਹਾਡੇ ਦਾ ਕੀ ਨਾਮ ਸੀ?
ਉਹਦਾ ਨਾਂ ਪਹਿਲਾਂ ਤਾਂ ਰਣਧੀਰ ਕਾਲਜ ਸੀ, ਜਿੱਥੋਂ ਆਪਣੇ ਪਾਤਰ ਸਾਹਿਬ ਉੱਥੇ ਹੀ ਪੜ੍ਹੇ ਹੈ।
ਹੂੰ
ਜੁਬਲੀ ਹਾਲ 'ਚ ਸਾਡੀਆਂ ਰਿਹਰਸਲਾਂ ਹੁੰਦੀਆਂ ਸੀਗੀਆਂ।
ਹੂੰ
ਜੋ ਉਹ ਤਾਂ ਮੈਨੂੰ ਬਾਅਦ 'ਚ ਉਹਨਾਂ ਦਿਨਾਂ 'ਚ ਕਿਸੇ ਨੇ ਸਾਨੂੰ ਦੱਸਿਆ ਨਹੀਂ ਆ। ਇਹ ਦੇਖੋ ਵੀ ਕਾਲਜ ਦੇ ਕਿਸੇ ਬੰਦੇ ਨੇ ਨਹੀਂ ਦੱਸਿਆ ਵੀ ਇਸ ਜੁਬਲੀ ਹਾਲ 'ਚ ਭਾਈ ਪਾਤਰ ਸਾਹਿਬ ਔਰ ਸ਼ਿਵ ਕੁਮਾਰ ਬਟਾਲਵੀ ਵਰਗੇ ਬੰਦੇ ਵੀ ਆ ਕੇ ਆਪਣੀਆਂ ਕਵਿਤਾਵਾਂ ਪੜ੍ਹਦੇ ਰਹੇ ਆ ਅਤੇ ਉੱਥੇ ਨਾਟਕ ਹੁੰਦਾ ਰਿਹਾ।
ਹੂੰ
ਮੈਂ ਬਾਅਦ 'ਚ ਪਤਾ ਲੱਗਾ, ਯੂਨੀਵਰਸਿਟੀ ਆ ਕੇ ਪਤਾ ਲੱਗਿਆ।
ਹੂੰ
ਉਸ ਜੁਬਲੀ ਹਾਲ 'ਚ ਤਾਂ ਅਸੀਂ ਰਾਤ ਰਾਤ ਭਰ ਰਾਤ ਰਾਤ ਭਰ ਰਿਹਰਸਲਾਂ ਹੁੰਦੀਆਂ ਸੀ, ਰਾਤ ਰਾਤ ਭਰ ਰਿਹਰਸਲਾਂ ਹੁੰਦੀਆਂ ਸੀ।
ਹੂੰ
ਸਾਰੇ ਹੁੰਦੇ ਸੀ, ਦਿਲਬਾਗ, ਪਰਮਜੀਤ ਜਾਮ ਲਾ ਲਿਆ, ਅਸ਼ੋਕ ਮਾਥੋ, ਇੱਕ ਕੁੜੀ ਹੈ ਹੁਣ ਐਨ ਐਸ ਡੀ ਤੋਂ ਪਾਸ ਆਊਟ ਕਰ ਗਈ ਹੈ, ਹਰਿੰਦਰ, ਉਹਦਾ ਨਾਮ ਬਬਲੀ ਕਹਿੰਦੇ ਉਹਨੂੰ, ਹਾਂਜੀ।
ਹੂੰ ਹੂੰ
ਹੁਣ ਐਨ ਐਸ ਡੀ ਤੋਂ ਵੀ ਕਰਕੇ ਹੁਣ ਮੇਰੇ ਖਿਆਲ ਅੱਜ ਕੱਲ੍ਹ ਕਲਕੱਤਾ 'ਚ ਥੀਏਟਰ ਕਰ ਰਹੀ ਆ।
ਹੂੰ
ਫਿਲਮਾਂ ਫਿਲਮਾਂ 'ਚ ਮੈਨੂੰ ਪਤਾ ਨਹੀਂ ਹੁਣ ਕਿ ਇਹ ਸਾਰੇ ਅਸੀਂ ਉੱਥੇ ਹੁੰਦੇ ਸੀ ਜਿਹੜੀ ਜੁਬਲੀ ਹਾਲ ਦੇ ਵਿੱਚ ਰਾਤ ਰਾਤ ਭਰ ਰਿਹਰਸਲਾਂ ਕਰ। ਪਰ ਜੁਬਲੀ ਹਾਲ ਦੀ ਕੋਈ ਹਿਸਟਰੀ ਹੈ, ਇਹ ਕੋਈ ਦੱਸਣ ਵਾਲਾ ਕਾਲਜ ਦੇ ਵਿੱਚ ਉਹ ਹੈ ਨਹੀਂ ਸੀ।
ਹੂੰ ਹੂੰ
ਪਰ ਮ- ਜਦੋਂ ਗੋਰਕੀ ਦੇ ਦੂਸਰੇ ਪੜ੍ਹੇ, ਫਿਰ ਇਹ ਪੜ੍ਹਿਆ ਕਿ ਗੋਰਕੀ ਦਾ ਬਾਅਦ ਦੇ ਵਿੱਚ ਕੋਈ ਸਟਾਲਿਨ ਨਾਲ ਜਿਹੜਾ ਪੰਗਾ ਪਿਆ, ਹਨਾ, ਇਹ ਚੀਜ਼ਾਂ ਤਾਂ ਬਹੁਤ ਬਾਅਦ 'ਚ ਪਤਾ ਲੱਗੀਆਂ।
ਹੂੰ
ਫਿਰ ਜਦੋਂ ਦੂਸਰਾ ਚੰਗੇਜ਼ ਆਇਤਮਾਤੋਵ ਵਰਗੇ ਬੰਦੇ ਪੜ੍ਹ ਲਏ ਤੇ ਕਮਿਊਨਿਜ਼ਮ ਦੇ ਉੱਤੇ ਵੀ ਜਿਹੜੇ ਫਿਰ ਜਿਹੜੇ ਸਵਾਲ, ਖਾਸ ਤੌਰ ਤੇ ਸਟਾਲਿਨ ਦੇ, ਹਾਂਜੀ, ਨਹਿਰੂ ਨੂੰ ਪੜ੍ਹਨਾ ਸ਼ੁਰੂ ਕਰ ਦਿੱਤਾ ਸੀ।
ਹੂੰ ਹੂੰ
ਵਾ ਜਿਹੜੀ ਡਿਸਕਵਰੀ ਆਫ ਇੰਡੀਆ ਵੀ ਮੈਂ ਮੇਰੇ ਖਿਆਲ ਤੇ ਬਾਈ ਤੇਈ ਤੇਈ ਚੌਵੀ ਤੇਈ ਤੇਈ ਚੌਵੀ ਸਾਲ ਦੀ ਉਮਰ ਤੱਕ ਪੜ੍ਹ ਲਈ ਉਹ।
ਹੂੰ
ਹਾਂਜੀ, ਡਿਸਕਵਰੀ ਆਫ ਇੰਡੀਆ ਔਰ ਆਪਣਾ ਗਲਿੰਪਸਸ ਆਫ ਵਰਲਡ ਹਿਸਟਰੀ, ਹੈ ਨਾ, ਰਮੀਲਾ ਨੂੰ ਪੜ੍ਹਨਾ ਸ਼ੁਰੂ ਕਰ ਦਿੱਤਾ।
ਹੂੰ
ਤੇ ਫਿਰ ਇਹ ਸਾਰੇ ਸਵਾਲ ਕਿਸੇ ਵੀ ਇਜ਼ਮ ਦੇ ਨਾਲ ਬੱਝ ਕੇ ਜੁੜਨਾ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਬਚਪਨ ਤੋਂ ਹੀ ਸਵਾਲ ਕਰਨ ਦੀ ਮਾੜੀ ਆਦਤ ਕਹਿ ਲਓ ਜਾਂ ਚੰਗੀ ਆਦਤ ਕਹਿ ਲਓ, ਹੈ ਨਾ, ਉਹ ਬਚਪਨ ਤੋਂ ਹੀ ਸੀ ਵੀ ਐਂ ਕਿਵੇਂ ਹਰ ਗੱਲ ਨੂੰ ਮਤਲਬ ਕਈ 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 ਕਹੀ ਜਾਂਦੇ ਸੀ, ਬਾਪੂ ਵੀ ਕਹੀ ਜਾਂਦਾ ਸੀ, ਹੈ ਨਾ।
ਹੂੰ ਹੂੰ।